ਤਾਂ ਇਸ ਤੋਂ ਇਲਾਵਾ ਇੱਕ ਸੀਵਰ ਦੀ ਸਮੱਸਿਆ, ਪਾਣੀ ਦੀ ਕਿੱਦਾਂ ਕਿੰਨੀ ਕੁ ਹੈ ਸਮੱਸਿਆ?
ਪਾਣੀ ਬਾਕੀ ਸੀਵਰੇਜ ਤਾਂ ਇੱਥੇ ਬੰਦ ਹੀ ਰਹਿੰਦੇ ਆ।
ਮੰਨਦੀ ਰਹਿੰਦੀ ਹੈ। ਕੋਈ ਨਹੀਂ, ਲਾਈਵ ਚੱਲਦਾ ਭਾਈ, ਬਹੁਤ ਸਾਰੇ ਲੋਕ ਤੁਹਾਨੂੰ ਦੇਖ ਰਿਹਾ ਦੇਖ ਰਿਹਾ।
ਮੈਂ ਦੇਖ ਲਿਆ, ਮੈਂ ਤੇਰਾ ਦੇਖਦਾ ਹੀ ਪਿਆ।
ਲਓ ਜੀ, ਕੋਈ ਸਮੱਸਿਆ ਦੱਸ ਦਿਓ ਕੋਈ ਨਾ।
ਤੂੰ ਰਹਿਣ ਦੇ, ਰਹਿਣ ਦੇ, ਬਾ ਕੁਛ ਨਹੀਂ ਹੈਗੀ।
ਕੋਈ ਸਮੱਸਿਆ ਨਹੀਂ। ਲਓ ਜੀ, ਪਹਿਲੇ ਦੁਕਾਨਦਾਰ ਕਹਿੰਦੇ ਸਾਨੂੰ ਕੋਈ ਸਮੱਸਿਆ। ਲਾਈਵ ਚੱਲਦਾ ਪਿਆ, ਲੋਕ ਦੇਖ ਰਹੇ, ਲੋਕ ਦੇਖ ਰਹੇ ਤੁਹਾਨੂੰ।
ਨਹੀਂ, ਮੈਨੂੰ ਪਤਾ ਆ, ਮੈਨੂੰ ਪਤਾ ਆ, ਤੂੰ ਰਹਿਣ ਦੇ, ਕਿਉਂ ਕਦੋਂ ਦੇ ਰਹਿਣ ਦੇ, ਬਸ ਬਸ ਬਸ।
ਤੇ ਫਿਰ ਫਿਰ ਤੁਸੀਂ ਮੇਰੀ ਗੱਲ ਸੁਣੋ, ਲੋਕ ਤੁਹਾਨੂੰ ਦੇਖ ਰਹੇ ਆ, ਮੈਂ ਤੁਹਾਡੇ ਲਈ ਆਇਆ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ। ਫਿਰ ਸਮੱਸਿਆ ਦੱਸ ਦਿਓ ਕੋਈ, ਇੱਕ ਸਮੱਸਿਆ ਗਿਣਾ ਦਿਓ ਕੋਈ ਨਹੀਂ।
ਕੀ ਕਰਨ, ਕੀ ਗਿਣਾਊਂਗਾ?
ਕੀ ਕੀ ਸਮੱਸਿਆ ਲੋਕੋ?
ਟ੍ਰੈਫਿਕ ਦੀ ਆ।
ਟ੍ਰੈਫਿਕ ਦੀ ਹੈ ਤੇ ਫਿਰ ਪਹਿਲਾਂ ਹੀ ਦੱਸ ਦੇਣੇ ਸੀਗੇ, ਸਤਾਉਣਾ ਸੀ ਮੈਨੂੰ ਇਹ ਤਾਂ।
ਨਹੀਂ, ਸਤਾਨ ਦੀ ਗੱਲ ਹੀ ਨਹੀਂ ਕਰਦਾ ਭਰਾ ਤੈਨੂੰ ਤਾਂ ਮੈਂ ਕੀ ਕਿਹਾ।
ਮੈਂ ਕਿਹਾ ਮੈਂ ਪਤਾ ਨਹੀਂ ਨਾਰਾਜ਼ ਹੋ ਗਿਆ ਮੈਂ।
ਨਹੀਂ, ਨਾਰਾਜ਼ ਤਾਂ ਨਹੀਂ, ਤੂੰ ਤਾਂ ਉੱਥੋਂ ਚੱਲਿਆ ਆ ਰਿਹਾ ਪੀਲੇ ਚੌਂਕ ਚੋਂ।
ਮੈਂ ਮੈਂ ਕਹਿੰਦਾ ਨਾਰਾਜ਼ ਕੀ, ਮੈਂ ਮੈਂ ਕਹਿੰਦਾ ਨਾਰਾਜ਼ ਕੀ ਹੈ।
ਮੈਂ ਦੇ ਨਹੀਂ ਨਹੀਂ, ਮੈਂ ਤਾਂ ਦੇਖਦਾ।
ਟ੍ਰੈਫਿਕ ਤੋਂ ਪਰੇਸ਼ਾਨ ਆ, ਕੋਈ ਪ੍ਰਸ਼ਾਸਨ ਨਹੀਂ, ਚੋਰੀ ਸਰੇਆਮ ਹੋ ਰਹੀਆਂ, ਪ੍ਰਸ਼ਾਸਨ ਖਿਆਲ ਹੀ ਨਹੀਂ ਰੱਖਦਾ ਪਿਆ। ਕੀ ਬੰਦਾ ਕਰੂਗਾ?
ਕੀ ਲੱਗਦਾ ਇਹ ਹਾਲਾਤ ਕਿਉਂ ਬਣਦੇ ਜਾ ਰਹੇ ਆ? ਕੀ
ਇਦਾਂ ਹੀ ਹਾਲਤ ਆ, ਬਸ ਦੁਕਾਨਦਾਰ ਚੁੱਪ ਬੈਠਾ, ਅਗਲਾ ਕਹਿੰਦਾ ਦਫਾ ਕਰੋ, ਮੈਂ ਆਪੇ ਹੀ ਕੀ ਲੈਣਾ ਦੇਣਾ।
ਅੱਜ ਜੀ ਅਸੀਂ ਕੱਲੀ ਕੱਲੀ ਦੁਕਾਨ ਤੇ ਜਾ ਕੇ, ਮੈਂ ਕਿਹਾ ਸ਼ਾਇਦ ਕੋਈ ਪ੍ਰਸ਼ਾਸਨ ਜਾ ਕੇ ਕੱਲੇ ਕੱਲੇ ਵਿਊ ਲੋਕਾਂ ਦੇ ਲੈ ਰਹੇ ਆ।
ਸਾਈਂ ਕਸਮ ਕੋਈ ਨਹੀਂ ਨਕੋਦਰ ਦਾ, ਨਕੋਦਰ ਦਾ ਕਿਸੇ ਨਕੋਦਰ ਦਾ ਕੋਈ ਕਿਸੇ ਨੂੰ ਨਕੋਦਰ ਦਾ ਖਿਆਲ ਨਹੀਂ ਕਿਸੇ ਵੱਲ, ਬਿਜ਼ਨਸ ਦਾ ਖਿਆਲ ਹੀ ਨਹੀਂ ਕਿਸੇ ਪਾਸੇ।
ਕੋਈ ਅਹਿਮ ਵੱਡੀ ਵੱਡੀ ਸਮੱਸਿਆ ਦਾ ਗਿਣਾਓਗੇ? ਐਨਐਨਆਰ ਨਿਊਜ਼ ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਨਕੋਦਰ ਵਾਸੀ ਕਈ ਸਮੱਸਿਆਵਾਂ ਦੇ ਨਾਲ ਜੂਝ ਰਿਹਾ ਹੈ ਔਰ ਅਸੀਂ ਕੱਲ੍ਹ ਇੱਕ ਪੋਸਟ ਪਾਈ ਸੀ, ਪੋਸਟ ਦੇ ਉੱਪਰ ਲਿਖਿਆ ਸੀ ਅਸੀਂ ਕਿ ਨਕੋਦਰ ਵਾਸੀਓ ਤੁਹਾਨੂੰ ਕੀ ਕੀ ਪਰੇਸ਼ਾਨੀ ਹੈ। ਤਾਂ ਅੱਜ ਨਕੋਦਰ ਦੇ ਅਸੀਂ, ਤੁਸੀਂ ਮੇਰੇ ਪਿੱਛੇ ਤਸਵੀਰ ਦੇਖ ਸਕਦੇ ਹੋ, ਸਤਿਗੁਰੂ ਰਵਿਦਾਸ ਚੌਂਕ ਤੋਂ ਲੈ ਕੇ ਅਸੀਂ ਤਕਰੀਬਨ ਜਿੱਥੇ ਪ੍ਰਿੰਸ ਮੋਬਾਈਲ ਸ਼ਾਪ ਹੈ ਉੱਥੋਂ ਤੱਕ ਕਵਰੇਜ ਕਰਾਂਗੇ ਔਰ ਅਲੱਗ-ਅਲੱਗ ਪਾਰਟ ਬਣਾ ਕੇ ਪੂਰਾ ਨਕੋਦਰ ਕਵਰ ਕਰਾਂਗੇ। ਤਾਂ ਪਹਿਲੀ ਤਸਵੀਰ ਅਸੀਂ ਦਿਖਾਉਣ ਲੱਗੇ ਹਾਂ, ਸ਼ੁਰੂਆਤ ਕਰਾਂਗੇ ਸਾਰੀ ਇਧਰੋਂ ਸ਼ੁਰੂ ਕਰ ਲੈਂਦੇ, ਇਧਰੋਂ ਬਾਈ ਜੀ ਖੜੇ ਆ। ਪਰੇਸ਼ਾਨ ਪਰੇਸ਼ਾਨੀਆਂ ਕੀ ਕੀ ਪੁੱਛ ਲੈਂਦੇ ਆਪਾਂ, ਇੱਥੋਂ ਸ਼ੁਰੂਆਤ ਕਰ ਲੈਂਦੇ ਹਾਂ। ਹੋਰ ਵੀਰ ਜੀ ਕੀ ਹਾਲ ਹੈ, ਠੀਕ ਠਾਕ ਹੋ?
ਠੀਕ ਹੈ ਜੀ।
ਬਾਈ ਜੀ ਕੋਈ ਬਾਰਿਸ਼ ਹੁੰਦੀ ਹੈ ਤਾਂ ਹਾਲਾਤ ਕਿੱਦਾਂ ਦੇ ਇੱਥੇ ਹੋ ਜਾਂਦੇ ਆ?
ਪਾਣੀ ਭਰਿਆ ਹੁੰਦਾ ਬਾਹਰ।
ਪੂਰਾ ਪਾਣੀ ਭਰਿਆ ਹੁੰਦਾ।
ਹਾਂਜੀ।
ਇਹ ਕੀ ਲੱਗਦਾ ਕਿ ਵੱਡੀ ਪਰੇਸ਼ਾਨੀ ਹੈ?
ਪਤਾ ਨਹੀਂ ਜੀ, ਪਰੇਸ਼ਾਨੀ ਔਰ ਕਾ- ਪਾਏ ਆ।
ਪਰੇਸ਼ਾਨੀ ਤੁਹਾਨੂੰ ਪਰੇਸ਼ਾਨੀ ਆਉਂਦੀ ਹੈ ਕੋਈ?
ਸੀਵਰੇਜ ਉਹਨਾਂ ਨੇ ਪਵਾਏ ਆ, ਫਿਰ ਵੀ ਇਦਾਂ ਹੀ ਆ।
ਫਿਰ ਵੀ ਇਦਾਂ। ਲਓ ਜੀ, ਪਹਿਲੀ ਪਰੇਸ਼ਾਨੀ ਸੀਵਰੇਜ ਦਾ ਮੁੱਦਾ ਰੱਖਿਆ ਗਿਆ। ਕਹਿੰਦੇ ਕਿ ਸੀਵਰੇਜ ਦੀ ਸਭ ਤੋਂ ਵੱਡੀ ਪਰੇਸ਼ਾਨੀ, ਸੀਵਰੇਜ ਪਾਇਆ ਗਿਆ ਪਰ ਪਾਣੀ ਫੇਰ ਵੀ ਖੜ ਜਾਂਦਾ। ਹੁਣ ਗੱਲ ਇੱਥੋਂ ਤੱਕ ਨਹੀਂ ਰੁਕਦੀ, ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਾਂਗੇ ਹੱਥ ਜੋੜ ਕੇ ਕਿ ਜੋ ਨਕੋਦਰ ਵਾਸੀਆਂ ਦੀਆਂ ਪਰੇਸ਼ਾਨੀਆਂ ਨੇ, ਸਮੱਸਿਆਵਾਂ ਨੇ, ਚਾਹੇ ਨਗਰ ਕੌਂਸਲ ਹੋਵੇ, ਤਾਂ ਉਹਨਾਂ ਨੂੰ ਇਹ ਸੁਣਨੀਆਂ ਚਾਹੀਦੀਆਂ, ਦੂਰ ਕਰਨੀਆਂ ਚਾਹੀਦੀਆਂ। ਤਾਂ ਅੱਗੇ ਤੱਕ ਸਾਰਿਆਂ ਨਾਲ ਗੱਲਬਾਤ ਕਰਾਂਗੇ। ਇੱਥੋਂ ਹੁਣ ਬਾਈ ਜੀ ਇਹ ਹੈ, ਇਹਨਾਂ ਇਹਨਾਂ ਤੋਂ ਵੀ ਪੁੱਛ ਲੈਂਦੇ ਆਪਾਂ ਕਿ ਨਕੋਦਰ ਦੇ ਕੀ ਕੀ ਸਮੱਸਿਆਵਾਂ, ਸਿੱਧੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ ਮਹਾਰਾਜ।
ਕੰਮਕਾਰ ਕਿੱਦਾਂ ਸਹੀ ਚੱਲ ਰਿਹਾ ਫਿਰ? ਬਾਈ ਜੀ ਨਕੋਦਰ ਦੇ ਲੋਕ ਆ ਜੋ ਤੁਸੀਂ ਨਕੋਦਰ ਵਾਸੀ ਹੋ, ਸਮੱਸਿਆਵਾਂ ਕੀ ਕੀ ਆ ਨਕੋਦਰ ਦੇ ਵਿੱਚ?
ਉਹ ਮਾੜੀ ਮਾੜੀ ਚੱਲਦੀ ਰਹਿੰਦੀਆਂ ਜੀ, ਹਰ ਪਾਰਟੀ ਨਾਲ ਚੱਲਦੀ।
ਫਿਰ ਵੀ ਕੀ ਕਿਹੜੀ ਚੀਜ਼ ਨਹੀਂ, ਦੇਖੋ ਪਾਰਟੀ ਦਾ ਮੁੱਦਾ ਨਹੀਂ ਆਪਾਂ ਰੱਖਣਾ ਹੈ ਕਿਸੇ ਦਾ ਵੀ, ਅਸੀਂ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਨਕੋਦਰ ਵਾਸੀ ਕਿਸ ਚੀਜ਼ ਤੋਂ ਪਰੇਸ਼ਾਨ ਹੈ, ਕਿਹੜੀ ਸਮੱਸਿਆ ਜ਼ਿਆਦਾ ਤੰਗ ਕਰਦੀ ਹੈ।
ਜ਼ਿਆਦਾ। ਸਾਡੇ ਮੂਹਰੇ ਦੇਖੋ ਕਿੰਨੀਆਂ ਰੇਹੜੀਆਂ ਲੱਗੀਆਂ ਹੋਈਆਂ, ਘੱਟੋ ਘੱਟ ਦਸ ਬਾਰਾਂ ਰੇਹੜੀਆਂ ਲੱਗੀਆਂ ਹੋਈਆਂ ਮੂਹਰੇ ਸਾਡੇ, ਸਾਰੇ ਭਈਆਂ ਨੇ ਲਾਈਆਂ ਹੋਈਆਂ ਸਾਰਿਆਂ ਨੇ।
ਦਸ ਬਾਰਾਂ ਇਹ ਪਰੇਸ਼ਾਨੀ ਆਈ ਤੁਹਾਨੂੰ।
ਬਹੁਤ ਜ਼ਿਆਦਾ ਜੀ।
ਇਹਦੇ ਨਾਲ ਟ੍ਰੈਫਿਕ 'ਚ ਵੀ ਕੋਈ ਵਿਘਨ ਪੈਂਦਾ ਵਾ?
ਬਹੁਤ ਜ਼ਿਆਦਾ। ਤੁਹਾਡੇ ਸਾਹਮਣੇ ਦੇਖੋ ਕਿੰਨਾ ਰਸ਼ ਪੈਂਦਾ ਵਾ। ਵੀਰਵਾਰ ਨੂੰ ਤਾਂ ਐਤਵਾਰ ਇੰਨਾ ਰਸ਼ ਪੈਂਦਾ ਨਾ, ਬਹੁਤ ਜ਼ਿਆਦਾ ਜੀ।
ਰਸ਼ ਦਾ ਕਾਰਨ ਆ ਜੋ ਰੇਹੜੀਆਂ, ਲੱਗਦਾ ਕਿ ਰੇਹੜੀਆਂ ਵਾ।
ਹਾਂਜੀ, ਰੇਹੜੀਆਂ ਲੱਗਦੀਆਂ ਜੀ।
ਇਸ ਤੋਂ ਇਲਾਵਾ ਕੋਈ ਹੋਰ ਪਰੇਸ਼ਾਨੀ?
ਬਸ ਆਹੀ ਮੇਨ ਆਹੀ ਆ ਜੀ।
ਤੁਹਾਡੀ ਪਰੇਸ਼ਾਨੀ ਇਹ ਹੈ ਜਾਣੀ ਕਿ।
ਹਾਂਜੀ ਹਾਂਜੀ।
ਤਾਂ ਇਹ ਬਾਈ ਜੀ ਨੇ ਆਪਣੀ ਪਰੇਸ਼ਾਨੀ ਰੱਖਤੀ ਹੈ, ਪਰ ਇਹਨਾਂ ਦੀ ਇਕੱਲਿਆਂ ਦੀ ਪਰੇਸ਼ਾਨੀ ਨਹੀਂ ਹੈ, ਬਹੁਤ ਸਾਰੇ ਲੋਕਾਂ ਦੀ ਇਹ ਪਰੇਸ਼ਾਨੀ ਹੈ। ਟ੍ਰੈਫਿਕ ਦੀ ਸਮੱਸਿਆ, ਅ, ਜੋ ਸਿੱਧੇ ਸ਼ਬਦਾਂ ਦੇ ਵਿੱਚ ਕਹੀਏ ਤਾਂ ਟ੍ਰੈਫਿਕ ਦੀ ਸਮੱਸਿਆ ਔਰ ਸੀਵਰ ਦੀ ਸਮੱਸਿਆ, ਦੋ ਸਮੱਸਿਆਵਾਂ ਹੋ ਚੁੱਕੀਆਂ। ਤਾਂ ਹਾਂਜੀ, ਕੋਈ ਨਹੀਂ, ਇਹਨਾਂ ਨਾਲ ਗੱਲ ਕਰਦੇ ਹਾਂ। ਪਹਿਲਾਂ ਆਪਾਂ ਇੱਧਰ ਤੁਹਾਡੇ ਤੋਂ ਪੁੱਛ ਲੈਂਦੇ ਹਾਂ। ਆਪਾਂ ਜੀ ਤੁਹਾਡੇ ਤੋਂ ਇਹ ਜਾਣਕਾਰੀ ਲੈਣੀ ਆ ਕਿ ਨਕੋਦਰ 'ਚ ਸਮੱਸਿਆਵਾਂ ਬਹੁਤ ਆ, ਅੱਜ ਦਿਨ ਚੋਰੀਆਂ, ਡਕੈਤੀਆਂ, ਇਸ ਤੋਂ ਇਲਾਵਾ ਨਕੋਦਰ ਵਾਸੀ ਕਿਸ ਚੀਜ਼ ਤੋਂ ਜ਼ਿਆਦਾ ਪਰੇਸ਼ਾਨ ਹੈ ਜੀ?
ਪਰੇਸ਼ਾਨ ਕੀ ਹੈ ਜੀ, ਲੋਕ ਹੁੰਦਾ ਹੀ ਨਹੀਂਗਾ, ਮੰਡੀਰ ਹੀ ਬੜੀ ਫਿਰਦੀ ਬਗੈਰ ਨੰਬਰ ਤੋਂ ਮੋਟਰਸਾਈਕਲਾਂ ਤੇ।
ਇਹ ਵੀ ਇੱਕ ਵੱਡੀ ਪਰੇਸ਼ਾਨੀ ਹੈ।
ਬਹੁਤ ਜ਼ਿਆਦਾ ਜੀ। ਇੱਕ ਰਾਤ ਨੂੰ ਹਾਈਵੇ ਲਾਈਟਾਂ ਥਾਰ ਦੇ ਉੱਪਰ ਲਾ ਕੇ ਘੁੰਮਦੇ ਲੋਕ, ਮੂਹਰੇ ਮਾੜਾ ਬੰਦਾ ਜਿਹੜਾ ਬਜ਼ੁਰਗ ਜਾਂਦਾ, ਉਹਦੇ ਅੱਖਾਂ 'ਚ ਪੈਂਦੀ ਹੈ, ਦਿਸਦੇ ਕੱਖ ਨਹੀਂਗਾ।
ਲਾਈਟਾਂ ਵੱਡੀਆਂ ਲਾ ਕੇ ਘੁੰਮਦੇ, ਕੋਣਾ ਕੋਈ ਪਤਾ ਹੀ ਉਹਨਾਂ ਦਾ?
ਥਾਰ ਥਾਰ ਗੱਡੀਆਂ ਦੇ ਉੱਪਰ ਹੁੰਦੀਆਂ ਜੀ, ਲੱਗੀਆਂ ਹੋਈਆਂ ਆ ਨੰਬਰਾਂ ਤੇ।
ਇਹਨਾਂ ਦਾ ਕੋਈ ਨੰਬਰ ਵਗੈਰਾ ਨਹੀਂ ਹੁੰਦਾ ਗਾ?
ਨਹੀਂ, ਨੰਬਰ ਨਹੀਂ ਖਿਆਲ ਕੀਤਾ ਜੀ ਕਿ ਰਾਤੀ ਵੀ ਇੱਥੇ ਫਿਰਦੇ ਲੋਕ ਜੀ, ਕੀ ਕਰੀਏ? ਹਾਈ ਵੀਲ ਜਗਾ ਕੇ ਚੱਲਦੇ ਸ਼ਹਿਰ ਦੇ ਵਿੱਚ ਤਾਂ ਲੋ ਵੀਲ ਚਲਾਉਣੇ ਚਾਹੀਦੇ ਇਹਨਾਂ ਨੂੰ। ਸਮੱਸਿਆ ਹੱਲ ਬਹੁਤ, ਲਾਈਟਾਂ ਵੱਡੀਆਂ ਲਾ ਕੇ ਚੱਲਦੇ ਆ ਜੀ।
ਲੱਗਦਾ ਕਿ ਨਕੋਦਰ ਵਾਸੀ ਇਸ ਤੋਂ ਵੀ ਪਰੇਸ਼ਾਨ ਆ, ਤੁਸੀਂ ਪਰੇਸ਼ਾਨ ਹੋ?
ਪਰੇਸ਼ਾਨ ਆ ਜੀ, ਰਾਤੀ ਲਬਾਈ ਦੇ ਵਿੱਚ ਵਿੱਚ ਵੱਜਣ ਨੂੰ ਫਿਰਦੇ ਹੁੰਦੇ ਆ ਜੀ। ਇੱਧਰ ਨਿਕਲਦੇ ਹੋ।
ਇਸ ਤੋਂ ਇਲਾ- ਇਸ ਤੋਂ ਇਲਾਵਾ ਕੋਈ ਹੋਰ ਪਰੇਸ਼ਾਨੀ?
ਹੋਰ ਬਸ ਇਹ ਟ੍ਰੈਫਿਕ ਦੀ ਆ, ਸਾਡੇ ਬਾਹਰ ਦਸ ਫੁੱਟ ਦੀ ਕਿ ਕਿਤੇ ਗੱਡੀ ਮਾੜੇ ਮੋਟੇ ਖੜਾ ਕਰਨਾ ਪੈਂਦਾ ਹੈ, ਇੰਨੀ ਗੱਲ ਕੀ ਆ। ਦਸ ਪੰਦਰਾਂ ਫੁੱਟ ਅਸੀਂ ਅੰਦਰ ਨੂੰ ਆ, ਬਾਰਾਂ ਪੰਦਰਾਂ ਫੁੱਟ ਅਸੀਂ ਬਾਹਰ ਆ। ਆ ਸਾਡੇ ਖੜੇ ਦੇਖ ਲਓ, ਕੋਲ ਖੜੇ ਹੋ ਕੇ ਦੇਖ ਲਓ।
ਤਾਂ ਅ, ਗੱਲ ਇਹ ਹੈ ਕਿ ਦੋ ਸਮੱਸਿਆਵਾਂ ਨਵੀਆਂ ਨਿਕਲ ਕੇ ਆ ਗਈਆਂ। ਇੱਕ ਬਾਈ ਜੀ ਕਹਿੰਦੇ ਕਿ ਰਾਤ ਨੂੰ ਜੋ ਗੱਡੀਆਂ, ਥਾਰ ਗੱਡੀਆਂ ਲੰਘਦੀਆਂ ਤਾਂ ਲਾਈਟਾਂ ਕਾਫੀ ਜ਼ਿਆਦਾ ਹੁੰਦੀਆਂ।
ਥਾਰ ਆ ਜਾਂ ਦੂਜੀਆਂ ਨੋਵਾ ਵਗੈਰਾ ਕੋਈ ਨੋਵਾ ਜਿੱਦਾਂ ਵੀ, ਮਤਲਬ ਥਾਰ ਲਾਈਟਾਂ ਬਹੁਤ ਉੱਚੀਆਂ ਲੱਗੀਆਂ ਹੁੰਦੀਆਂ ਉਹਨਾਂ ਤੇ,
ਗੱਡੀ ਕੋਈ ਵੀ ਇਨੋਵਾ ਜੋ ਵੀ ਆ, ਲਾਈਟਾਂ ਬਹੁਤ ਉੱਚੀਆਂ ਲੱਗੀਆਂ ਹੁੰਦੀਆਂ। ਕਹਿਣ ਦਾ ਮਤਲਬ ਇਹਨਾਂ ਦਾ ਮੇਰਾ ਲੱਗਦਾ ਭਾਵ ਤੁਹਾਡੇ ਤੋਂ ਕਿ ਇੱਕ ਤਾਂ ਥੱਲੇ ਜੋ ਲਾਈਟਾਂ ਹੁੰਦੀਆਂ, ਉਸ ਤੋਂ ਐਕਸਟਰਾ ਲਾਈਟਾਂ ਹੋਰ ਵੀ ਲੱਗੀਆਂ ਹੁੰਦੀਆਂ ਵਾ।
ਐਕਸਟਰਾ ਲਾਈਟਾਂ ਲੱਗੀਆਂ ਹੁੰਦੀਆਂ, ਉਹਦੇ ਕਰਕੇ ਪ੍ਰੋਬਲਮ ਹੁੰਦੀ ਜੀ। ਮੂਹਰੇ ਹਾਈ ਵੀਲ ਪਾਏ ਹੁੰਦੇ ਆ, ਲੋ ਵੀਲ ਕਰਦੇ ਨਹੀਂ ਸ਼ਹਿਰ ਦੇ ਵਿੱਚ। ਸ਼ਹਿਰ ਕਿੰਨਾ ਛੋਟਾ, ਇੰਨਾ ਕੁ ਸ਼ਹਿਰ ਹੈ ਜੀ, ਲੋ ਵੀਲ ਤੇ ਕਰ ਲੈਣ, ਮਤਲਬ ਸ਼ਹਿਰ ਤੇ ਲੋ ਵੀਲ ਕਰਨਾ ਚਾਹੀਦਾ ਆ।
ਅ, ਲਓ ਜੀ, ਇੱਕ ਇਹਨਾਂ ਨੇ ਵੀ ਸਮੱਸਿਆ ਰੱਖਤੀ, ਕਹਿੰਦੇ ਟ੍ਰੈਫਿਕ ਦੀ ਸਮੱਸਿਆ। ਹਾਂ, ਜੋ ਅ, ਪ੍ਰਸ਼ਾਸਨ ਨੇ ਡਿਵਾਈਡਰ ਬਣਾਇਆ ਗਿਆ ਸੀ, ਪਰ ਫਾਇਦਾ ਕੀ ਹੋਇਆ ਜੇ ਡਿਵਾਈਡਰ ਦਾ, ਜੇਕਰ ਆਪਾਂ ਉਹ ਥੋੜੀ ਜਿਹੀ ਜਗ੍ਹਾ ਦੇ ਵਿੱਚ ਫਿਰ ਉਹੀ ਸਾਰਾ ਕੁਝ ਰੱਖ ਲਾਂਗੇ ਤਾਂ ਫਿਰ ਉਹ ਸਮੱਸਿਆ ਸਮੱਸਿਆ ਹੈ ਜੋ ਉਹ ਦੂਰ ਤੱਕ ਅ, ਕਹਿ ਸਕੀਏ ਵੀ ਸਮੱਸਿਆ ਉਸੇ ਤਰ੍ਹਾਂ ਰਹੇਗੀ। ਇਹ ਬਾਈ ਜੀ ਇੱਥੇ ਹੈ ਨਹੀਂ, ਕਿਤੇ ਗਏ ਹੋਇਆ। ਇਧਰੋਂ ਇੱਧਰ ਦੁਕਾਨ ਤੇ ਬਾਈ ਹੈ ਨਹੀਂ। ਇਧਰੋਂ ਲੱਗਦਾ ਕਿ ਇਹ ਅੰਕਲ ਜੀ ਬੈਠੇ ਆ, ਸਿਆਣੀ ਉਮਰ ਦੇ ਬੈਠੇ ਆ, ਇਹਨਾਂ ਨਾਲ ਗੱਲਬਾਤ ਕਰ ਲੈਣੇ ਆਪਾਂ ਜੀ। ਤਾਂ ਹਾਂਜੀ ਅੰਕਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦੇਖੋ, ਨਕੋਦਰ ਦੇ ਵਿੱਚ ਕੀ ਲੱਗਦਾ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਜੋ ਨਕੋਦਰ ਵਾਸੀ ਉਸ ਸਮੱਸਿਆਵਾਂ ਤੋਂ ਪਰੇਸ਼ਾਨ ਹੈ ਜੀ?
ਸਮੱਸਿਆਵਾਂ ਇੱਕ ਤਾਂ ਪਾਣੀ ਦੇ ਬਹੁਤ ਜ਼ਿਆਦਾ ਇੱਧਰ ਹੋ ਜਾਂਦਾ ਜਮ੍ਹਾਂ, ਜਿੱਦਾਂ ਅੱਗੇ ਮਾਲੜੀ ਦੱਖਣੀ ਬਾਰਿਸ਼ ਦੇ ਟਾਈਮ ਦੇ ਵਿੱਚ।
ਇਹ ਬਾਰਿਸ਼ ਦੇ ਟਾਈਮ 'ਚ ਅੱਗੇ ਪਿੱਛੇ ਕਿਦਾਂ ਦੇ ਹਾਲਾਤ ਹੁੰਦੇ ਆ ਜੀ?
ਅੱਗੇ ਪਿੱਛੇ ਤਾਂ ਠੀਕ ਹੈਗਾ ਜਦੋਂ।
ਇਹ ਪਾਣੀ ਦੀ ਸਮੱਸਿਆ ਕਾਫੀ ਲੋਕਾਂ ਦਾ ਕਹਿਣਾ ਸੀ, ਦੁਕਾਨਦਾਰਾਂ ਦਾ, ਕਿ ਪਾਣੀ ਦੀ ਇੱਕ ਵੱਡੀ ਸਮੱਸਿਆ ਕਿ ਪਾਣੀ ਖੜ ਜਾਂਦਾ। ਇਸ ਤੋਂ ਇਲਾਵਾ ਕੋਈ ਹੋਰ ਸਮੱਸਿਆ ਹੋਵੇ?
ਟ੍ਰੈਫਿਕ ਦੀ ਸਮੱਸਿਆ ਕਿੱਦਾਂ ਚੱਲ ਰਹੀ ਹੈ?
ਟ੍ਰੈਫਿਕ ਦੀ ਵੀ ਜਦੋਂ ਦੀ ਆ ਦੀਵਾਰ ਹੋਈ ਆ, ਉਸ ਤੋਂ ਬਾਅਦ ਜ਼ਿਆਦਾ ਤੰਗ ਆ, ਜ਼ਿਆਦਾ ਤੰਗ ਹੈਗਾ।
ਉਹਦੇ ਜਿਹੜਾ
ਗੱਡੀ ਅੱਗੇ ਖੜੀ ਹੋ ਜਾਂਦੀ ਸੀ, ਕੋਈ ਬਰਾਬਰ ਕੋਈ ਬਰਾਬਰ ਤੋਂ ਲੰਘ ਜਾਂਦੀ ਸੀ ਗੱਡੀ, ਹੁਣ ਇੱਥੇ ਗੱਡੀ ਲੱਗ ਜਾਵੇ ਗੱਡੀ ਖੜੀ ਨਹੀਂ ਹੁੰਦੀ।
ਨਗਰ ਕੌਂਸਲ ਦਾ ਕਹਿੰਦੇ ਪਰੇਸ਼ਾਨੀ ਹਟਾ ਦੇਣੀ ਹੈ ਇਹ। ਕੀ ਲੱਗਦਾ ਇਹਦਾ ਫਾਇਦਾ ਹੋਇਆ ਕਿ ਨੁਕਸਾਨ ਹੋਇਆ ਡਿਵਾਈਡਰ ਦਾ?
ਨੁਕਸਾਨ ਹੋਇਆ ਇਹਦਾ, ਸਾਡੀ ਨਿਗਾਹ ਦਾ ਨੁਕਸਾਨ ਹੋਇਆ ਦੁਕਾਨਦਾਰਾਂ ਲਈ, ਜਿਹਦੇ ਮੂਹਰੇ ਮੂਹਰੇ ਸਾਰੀ ਸਾਰੇ ਹੀ ਤੁਹਾਨੂੰ ਦੱਸਣਗੇ ਇਸ ਗੱਲ ਦਾ ਵੀ ਨੁਕਸਾਨ ਹੋਇਆ ਇਹਦਾ।
ਲਓ ਜੀ, ਇਹ ਸਮੱਸਿਆਵਾਂ ਵਾਲੇ ਦੋ ਸਮੱਸਿਆਵਾਂ ਹੋਰ ਰੱਖਤੀਆਂ ਜੀ। ਇਹ ਕਹਿੰਦੇ ਕਿ ਸਾਨੂੰ ਤਾਂ ਡਿਵਾਈਡਰ ਦਾ ਨੁਕਸਾਨ ਹੋਇਆ, ਪਰ ਇਹ ਆਮ ਲੋਕ ਜਾਣਦੇ ਆ ਜਾਂ ਆਮ ਜਨਤਾ, ਉਹਨਾਂ ਨੂੰ ਨੁਕਸਾਨ ਕਿੰਨਾ ਕੁ ਔਰ ਫਾਇਦਾ ਕਿੰਨਾ ਕੁ ਹੋਇਆ। ਹੁਣ ਇਧਰੋਂ ਆਪਾਂ ਅੱਗੇ ਤੱਕ ਲੈ ਚੱਲਦੇ ਆ, ਤੁਹਾਨੂੰ ਸਾਰੀਆਂ ਦੁਕਾਨਾਂ ਦੇ ਨਾਮ ਮਿਲਵਾਵਾਂਗੇ। ਪਰ ਇੱਕ ਇੱਥੇ ਹੈ ਨਹੀਂ ਗੇ ਦੁਕਾਨ ਤੇ ਹੈ ਨਹੀਂ ਗੇ ਜੀ, ਇਹ ਉੱਦਾਂ ਅਸੀਂ ਕਵਰ ਕਰ ਲਿਆ ਵਾ। ਹਾਂ, ਇਹ ਮਾੜੀ ਗੱਲ ਆ, ਅਸੀਂ ਦਿਖਾ ਦਿੱਤਾ ਜੀ। ਇਹ ਜੀ ਜੋ ਭਾਈ ਸਾਹਿਬ ਕਹਿ ਰਹੇ, ਕਹਿੰਦੇ ਕਿ ਜੋ ਸਮਾਨ ਦੁਕਾਨ ਦੇ ਅੱਗੇ ਵਧਾ ਕੇ ਰੱਖਦੇ ਆ, ਪਰੇਸ਼ਾਨੀ ਹੈ ਸਾਨੂੰ, ਕਾਫੀ ਵੱਡੀ ਪਰੇਸ਼ਾਨੀ ਹੈ। ਤਸਵੀਰਾਂ ਤੁਸੀਂ ਦੇਖ ਚੁੱਕੇ ਹੋ ਪਹਿਲਾਂ, ਕਹਿੰਦੇ ਇੱਕ ਵੱਡੀ ਪਰੇਸ਼ਾਨੀ ਹੈ, ਪਰ ਅਗਾਂਹ ਸਮਾਨ ਵਧਾ ਕੇ ਰੱਖਣਾ ਨਹੀਂ ਚਾਹੀਦਾ। ਫਿਰ ਇੱਕ ਗੱਲ ਹੋਰ ਵੀ ਆ ਜਾਂਦੀ ਹੈ, ਹੁਣ ਇੱਥੇ ਇੱਕ ਬੈਂਕ ਵੀ ਹੈ, ਹੁਣ ਬੈਂਕ ਦੇ ਅੱਗੇ ਇੰਨੇ ਮੋਟਰਸਾਈਕਲ ਜੇਕਰ ਲੱਗੇ ਹੋਏ ਆ ਇਹਨਾਂ ਦੇ, ਇੰਨਾ ਕੁ ਤਾਂ ਇਹਨਾਂ ਨੇ ਬਣਾ ਕੇ ਰੱਖ ਲਿਆ, ਕਹਿੰਦੇ ਇੰਨੀ ਕੁ ਤਾਂ ਸੜਕ ਸਾਡੀ ਹੋ ਗਈ ਹੈ, ਪਰ ਉਸ ਤੋਂ ਅੱਗੇ ਤੱਕ ਮੋਟਰਸਾਈਕਲ ਜਦੋਂ ਲੱਗ ਜਾਂਦੇ ਤਾਂ ਪਰੇਸ਼ਾਨੀ ਆਉਂਦੀ ਹੈ। ਪਰ ਗੱਲ ਇਹ ਵੀ ਹੈ ਕਿ ਲੋਕ ਮੋਟਰਸਾਈਕਲ ਖੜੇ ਵੀ ਕਿੱਥੇ ਕਰਨ, ਨਾ ਤਾਂ ਕੋਈ ਇੱਥੇ ਜੇਕਰ ਪਾਰਕਿੰਗ ਆ ਤਾਂ ਫਿਰ ਉਹ ਦੂਰ ਜ਼ਿਆਦਾ ਬੱਸ ਸਟੈਂਡ ਦੇ ਨਜ਼ਦੀਕ ਪਾਰਕਿੰਗ ਹੈ, ਨੇੜੇ ਕੋਈ ਪਾਰਕਿੰਗ ਨਹੀਂ, ਤਾਂ ਇਹ ਵੀ ਸਮੱਸਿਆ ਬਣ ਜਾਂਦੀ ਹੈ ਕਿ ਅਕਸਰ ਲੈ ਕੇ ਕਿੱਥੇ ਜਾਣ, ਉਹ ਕਿਹੜੀ ਥਾਂ ਤੇ ਮੋਟਰਸਾਈਕਲ ਖੜਾ ਕਰਨ। ਤਾਂ ਸਮੱਸਿਆਵਾਂ ਕੀ ਕੀ ਹੈ ਉਹ ਲਗਾਤਾਰ ਇੱਧਰੋਂ ਭਾਈ ਸਾਹਿਬ ਬੈਠੇ ਇਹਨਾਂ ਨਾਲ ਵੀ ਆਪਾਂ ਗੱਲ ਕਰ ਲੈਂਦੇ ਹਾਂ ਜੀ। ਹੋਰ ਜੀ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ, ਤੁਸੀਂ ਸੁਣਾਓ, ਸਿਹਤਾਂ ਠੀਕ ਹੈ ਜੀ?
ਜੈ ਜੈਕਾਰ।
ਸਮੱਸਿਆਵਾਂ ਕੀ ਹੈ ਜੀ ਨਕੋਦਰ ਵਾਸੀਆਂ ਦੀ ਇਸ ਟਾਈਮ ਦੀ ਸਭ ਤੋਂ ਵੱਡੀ ਸਮੱਸਿਆ ਕੀ ਲੱਗਦੀ ਹੈ, ਲੋਕ ਪਰੇਸ਼ਾਨ ਕਿਸ ਗੱਲ ਤੋਂ ਹੈ,
ਲੋਕ ਪਰੇਸ਼ਾਨ ਆ, ਤੁਹਾਨੂੰ ਪਤਾ ਸ਼ਹਿਰ ਦੀ ਜੋ ਡਿਵੈਲਪਮੈਂਟ ਹੈ ਇਸ ਵੇਲੇ ਹੋ ਰਹੀ।
ਪਰੇਸ਼ਾਨੀ ਕੀ ਹੈ ਕਿ ਤੁਹਾਨੂੰ ਕੀ ਲੱਗਦਾ?
ਤਾਂ ਬਾਰਿਸ਼ ਬੁਰਿਸ਼ ਆ ਜਾਂਦੀ ਜਦੋਂ, ਆਹੀ ਪਰੇਸ਼ਾਨੀਆਂ ਲੋਕਾਂ ਨੂੰ ਆ।
ਪਾਣੀ ਦੀ ਵੱਡੀ ਸਮੱਸਿਆ ਹੈ ਜੀ ਇਹ।
ਹਾਂ, ਬਸ ਇਹੀ ਹੈ। ਤੇ ਉਹ ਬਾਕੀ ਡਿਵੈਲਪਮੈਂਟ ਜਦੋਂ ਬੰਦਾ ਹੋਵੇ ਤਾਂ ਨਹੀਂ ਹੁੰਦੀ। ਦੁਨੀਆ ਤੁਹਾਨੂੰ ਪਤਾ ਹੀ ਬੋਲਦੀ ਆ ਬਸ।
ਲਓ ਜੀ, ਪਾਣੀ ਦੀ ਸਮੱਸਿਆ ਇੱਕ ਵੱਡੀ ਸਮੱਸਿਆ ਬਾਰਿਸ਼ ਦੇ ਟਾਈਮ 'ਚ, ਔਰ ਸਾਰਿਆਂ ਨੇ ਗੱਲ ਕਹੀ ਹੈ। ਪਿੱਛੇ ਕਿੰਨੀ ਤੁਸੀਂ ਤਸਵੀਰਾਂ ਦੇਖ ਚੁੱਕੇ ਹੋ, ਗੱਲਬਾਤ ਆਪਾਂ ਕੀਤੀ ਹੈ। ਉਹ ਸੀਵਰੇਜ ਦੀ ਸਮੱਸਿਆ, ਪਾਣੀ ਦੀ ਸਮੱਸਿਆ ਆਪਾਂ ਕਹਿ ਸਕਦੇ ਹਾਂ ਕਿ ਇਹ ਸਮੱਸਿਆ ਇੱਕ ਕਾਫੀ ਵੱਡੀ ਸਮੱਸਿਆ, ਪਰ ਅੱਗੇ ਵੀ ਬਹੁਤ ਸਾਰੇ ਲੋਕ ਹੋਣਗੇ, ਗੱਲਬਾਤ ਕਰਾਂਗੇ। ਇੱਥੋਂ ਤੱਕ ਅਸੀਂ ਪਹੁੰਚ ਆਏ ਹਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੀ। ਇੱਧਰ ਭਾਈ ਸਾਹਿਬ ਜਾ ਰਹੇ ਕਿਤੇ। ਭਾਈ ਸਾਹਿਬ ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਜੀ, ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ। ਸਭ ਵਧੀਆ।
ਨਕੋਦਰ ਦੇ ਹੋ ਤੁਸੀਂ?
ਹਾਂ, ਨਹੀਂ, ਮੇਰੇ ਕੋਲ ਬਾਗਪੁਰ ਦਾ ਜੀ।
ਕਿਹੜਾ ਪਿੰਡ ਹੈ ਜੀ ਇਹ?
ਬਾਗਪੁਰ, ਬਾਗਪੁਰ।
ਕਿੱਥੇ ਕਰਕੇ ਬਾਗਪੁਰ?
ਹਾਂਜੀ, ਇਹ ਆਪਣਾ ਕਾਂਗਣਾ ਬਾਗਪੁਰ।
ਠੀਕ ਹੈ।
ਹਾਂਜੀ।
ਹੋਰ ਕੀ ਸਮੱਸਿਆ ਸਮੱਸਿਆ ਲੱਗਦੀ ਹੈ ਕਿ ਨਕੋਦਰ ਤੁਸੀਂ ਆਏ ਹੋ, ਦੇਖਣ ਨੂੰ ਕੀ ਲੱਗਦਾ ਕਿ ਨਕੋਦਰ ਵਾਸੀ ਕਿਸ ਚੀਜ਼ ਤੋਂ ਪਰੇਸ਼ਾਨ ਹੋ ਸਕਦੇ ਆ?
ਨਕੋਦਰ ਵਾਸਤੇ ਬਸ ਟ੍ਰੈਫਿਕ ਤੋਂ ਹੀ ਹੈ, ਬਾਕੀ ਤਾਂ ਹੋਰ ਠੀਕ।
ਟ੍ਰੈਫਿਕ ਦੀ ਸਮੱਸਿਆ ਲੱਗਦੀ ਹੈ।
ਹਾਂਜੀ ਹਾਂਜੀ ਹਾਂਜੀ। ਕਵਰ ਜਾਮ ਲੱਗ।
ਲਓ ਜੀ, ਕਹਿੰਦੇ ਕਿ ਟ੍ਰੈਫਿਕ ਦੀ ਸਮੱਸਿਆ ਤੇ ਆ ਬਾਈ ਦੀ ਦੁਕਾਨ ਰੇਹੜੀ ਹੈ, ਇਹ ਬਾਈ ਨੂੰ ਪੁੱਛ ਲੈਂਦੇ ਆ। ਹੋਰ ਬਾਈ ਜੀ ਕੀ ਹਾਲ ਹੈ? ਭਾਈ ਸਮੱਸਿਆ ਕੀ ਤੁਹਾਨੂੰ, ਸਮੱਸਿਆ ਕੀ ਹੈ?
और ठीक है भाई।
ਖਾਸ ਕਰਕੇ ਰੇਹੜੀ ਵਾਲਿਆਂ ਨੂੰ ਸਮੱਸਿਆਵਾਂ ਬੜੀਆਂ ਹੁੰਦੀਆਂ, ਤੁਹਾਡੀ ਕੋਈ ਪ੍ਰੋਬਲਮ, ਕੋਈ ਸਮੱਸਿਆ?
कोई नहीं भाई।
ਠੀਕ ਠਾਕ ਹੈ।
हाँ, ठीक है जी।
ਲੋਕ ਤੁਹਾਡੇ ਤੇ ਕਮੈਂਟ ਕਰਦੇ ਆ, ਕਹਿੰਦੇ ਰੇਹੜੀਆਂ ਕਿੱਥੇ ਮਰਜ਼ੀ ਆ ਕੇ ਖੜ ਜਾਂਦੇ ਆ, ਕਹਿੰਦੇ ਕੋਈ ਸਾਡੀ ਸੁਣਦੇ ਨਹੀਂਗੇ।
वो तो बात सही है, ये तो सही बोल रहे हो जी।
ਇਹ ਸਹੀ ਗੱਲ ਹੈ। ਚਲ ਕੋਈ ਨਹੀਂ, ਖਿਆਲ ਰੱਖਿਆ ਕਰੋ ਹੈ।
ठीक है जी।
ਤਾਂ ਇਹ ਸਮੱਸਿਆ ਆਮ ਸ- ਲੋਕਾਂ ਦੀ ਸਮੱਸਿਆਵਾਂ ਨੇ ਔਰ ਅਸੀਂ ਸਰਕਾਰ ਤੱਕ, ਅਸੀਂ ਪ੍ਰਸ਼ਾਸਨ ਤੱਕ ਪਹੁੰਚਾ ਰਹੇ ਹਾਂ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਚੀਜ਼ਾਂ ਦੇ ਵੱਲ ਖਾਸ ਕਰਕੇ ਖਿਆਲ ਦੇਵੇ। ਇੱਧਰ ਭਾਈ ਸਾਹਿਬ ਪਹਿਲਾਂ ਬੁਲਾਉਣ ਲੱਗ ਗਏ, ਕਹਿੰਦੇ ਸਤਿ ਸ਼੍ਰੀ ਅਕਾਲ। ਕੋਈ ਨਹੀਂ, ਆਪਾਂ ਅੱਗੇ ਚੱਲੇ ਚੱਲਦੇ ਹਾਂ। ਹਾਂਜੀ ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ?
ਇੱਕ ਮਿੰਟ ਕਰਦਾ ਮੈਂ, ਇੱਕ ਮਿੰਟ ਕਰਦਾ, ਕੋਈ ਆਏ, ਇੱਕ ਮਿੰਟ ਕਰਦਾ, ਬੈਕ ਕਾਲ ਕਰਦਾ।
ਹੋਰ ਸੁਣਾਓ ਜੀ, ਠੀਕ ਠਾਕ ਹੋ ਜੀ?
ਬਹੁਤ।
ਆਪਣਾ ਜੀ ਲਾਈਵ ਚੱਲ ਰਿਹਾ। ਅਸੀਂ ਨਕੋਦਰ ਦੀਆਂ ਸਮੱਸਿਆਵਾਂ ਅੱਜ ਦਿਖਾ ਰਹੇ ਹਾਂ ਕਿ ਨਕੋਦਰ ਵਾਸੀ ਕਿਸ ਚੀਜ਼ ਤੋਂ ਪਰੇਸ਼ਾਨ ਹੈ। ਕੀ ਲੱਗਦਾ ਜੋ ਸਮੱਸਿਆ ਸਭ ਤੋਂ ਵੱਡੀ ਸਮੱਸਿਆ ਨਕੋਦਰ ਦੀ ਇਸ ਟਾਈਮ ਬਣ ਚੁੱਕੀ ਹੈ?
ਇੱਕ ਤਾਂ ਬਾਈਪਾਸ ਦੇ ਉੱਤੇ ਤੁਸੀਂ ਦੇਖੇ, ਸ਼ੰਕਰ ਰੋਡ ਤੇ ਆਪਣਾ ਹੈ ਨਹੀਂ ਉਹ ਸੇਵਕ ਸਕੂਲ ਦੇ ਉੱਥੇ ਐਡਾ ਵੱਡਾ ਟੋਇਆ ਹੈ, ਉੱਥੇ ਬੱਚਾ ਨੰਗਾ ਲੱਗਾ, ਇੱਕ ਲੇਡੀ ਸੀ ਪਿੱਛੇ ਬੈਠੀ, ਉਹਦੇ ਬੱਚਾ ਉੱਥੋਂ ਡਿੱਗ ਕੇ ਆ, ਬਚਾਅ ਹੋ ਗਿਆ, ਸ਼ੁਕਰ ਕਰੋ ਜਾਨ ਬਚ ਗਈ ਉਹਦੀ। ਪਹਿਲਾਂ ਤਾਂ ਟੋਏ ਟਿੱਬੇ ਜਿਹੜੇ ਕ- ਸਰਕਾਰ ਸੜਕਾਂ ਦੀ ਪਰੇਸ਼ਾਨੀ ਹੈ ਮੇਨ।
ਸੜਕਾਂ ਦੀ ਪਰੇਸ਼ਾਨੀ ਕਹਿ ਸਕਦੇ ਇਸ ਤੋਂ ਅੱਗੇ ਕੀ ਪਰੇਸ਼ਾਨੀ ਹੈ?
ਇਸ ਤੋਂ ਇੱਕ ਪਾਣੀ ਦੀ ਸਮੱਸਿਆ, ਜਿਹੜਾ ਪਾਣੀ ਥਾਂ ਥਾਂ ਜਾਮ।
ਪਾਣੀ ਦੀ ਦੇਖੋ ਜੀ, ਬਹੁਤ ਸਾਰੇ ਦੁਕਾਨਦਾਰਾਂ ਨੇ ਵੱਡਾ ਮੁੱਦਾ ਰੱਖਤਾ, ਟ੍ਰੈਫਿਕ ਦੀ ਸਮੱਸਿਆ ਔਰ ਪਾਣੀ ਦੀ ਸਮੱਸਿਆ ਸਾਰਿਆਂ ਨੇ ਜ਼ਿਕਰ ਕੀਤਾ। ਕੀ ਲੱਗਦਾ ਦੂਰ ਕਿਉਂ ਨਹੀਂ ਹੋ ਰਹੀ ਹੈ?
ਇਹ ਹੁਣ ਸਰਕਾਰਾਂ ਨੂੰ ਚਾਹੀਦਾ ਹੈ ਜੀ ਇਹ ਆਪਣਾ ਹੋਨੈਸਟ ਮਤਲਬ ਹੋਣ ਤੇ ਕੰਮ ਕਰਨ ਪ੍ਰਸ਼ਾਸਨ, ਹਾਂਜੀ, ਅਸੀਂ ਅਪੀਲ ਕਰ ਸਕਦੇ ਹਾਂ, ਇਹਨਾਂ ਨੂੰ ਰਿਕੁਐਸਟ ਕਰ ਸਕਦੇ ਹਾਂ ਵੀ ਇਹ ਜਿਹੜਾ ਇਹ ਚੀਜ਼ਾਂ ਨੂੰ ਹੱਲ ਕੀਤਾ ਜਾਵੇ ਪਹਿਲ ਦੇ ਆਧਾਰ ਤੇ, ਵੀ ਲੋਕਾਂ ਦੀ ਜਾਨ ਮਾਲ।
ਪ੍ਰਸ਼ਾਸਨ ਨੂੰ ਕੁਝ ਕਹਿਣਾ ਚਾਹੋਗੇ? ਸਮੱਸਿਆਵਾਂ ਨੂੰ ਹੱਲ ਕੀਤਾ ਜਾਵੇ, ਹੈ ਨਾ?
ਇੱਕ ਚੋਰੀਆਂ ਬਹੁਤ ਹੁੰਦੀਆਂ ਰਾਤ ਨੂੰ ਥੋੜੇ,
ਚੋਰੀਆਂ ਦੀ ਵੀ ਵੱਡੀ ਸਮੱਸਿਆ, ਹਰ ਰੋਜ਼ ਆਏ ਦਿਨ ਚੋਰੀਆਂ ਹੁੰਦੀਆਂ।
ਆਏ ਦਿਨ ਚੋਰੀਆਂ ਰੋਜ਼ ਕੋਈ ਨਾ ਕੋਈ, ਦੇਖੋ ਕੋਈ ਕੋਈ ਸਹਿ ਲੈਂਦਾ, ਕੋਈ ਨਹੀਂ ਸਹਿ ਹੁੰਦਾ, ਉਹ ਵਿਚਾਰਾ ਕਿੱਥੇ ਜਾਵੇ?
ਬਿਲਕੁਲ ਜੀ,
ਸਰਕਾਰ ਨੂੰ, ਪੰਜਾਬ ਗਵਰਨਮੈਂਟ ਨੂੰ ਜਾਂ ਨਕੋਦਰ ਚਾਹੀਦਾ ਪ੍ਰਸ਼ਾਸਨ ਨੂੰ ਵੀ ਇਹ ਜਿਹੜਾ ਪੁਲਿਸ ਵਾਲਾ ਹੈ, ਸ਼ਾਮ ਨੂੰ ਰਾਤ ਨੂੰ ਇੱਕ ਪਹਿਰਾ ਹੀ ਬੰਦਾ ਰਾਉਂਡ ਹੀ ਲਾ ਦਿਆ ਕਰਨ ਰਾਉਂਡ।
ਇੰਨਾ 'ਚ ਫਰਕ ਪੈ ਜਾਊਗਾ।
ਹਾਂਜੀ ਬਿਲਕੁਲ, ਲੋਕ ਥੋੜੇ ਹੂਟਰ ਤੋਂ ਹੀ ਡਰ ਜਾਂਦੇ ਲੋਕੀ।
ਹੋਰ ਸੁਣਾਓ ਜੀ, ਸਮੱਸਿਆਵਾਂ ਤੋਂ ਇਲਾਵਾ ਠੀਕ ਠਾਕ ਹੋ?
ਹਾਂ, ਬਾਕੀ ਬਹੁਤ ਕਿਰਪਾ।
ਸਿਹਤਾਂ ਠੀਕ ਹੈ ਜੀ? ਬਹੁਤ ਬਹੁਤ ਧੰਨਵਾਦ ਜੀ ਆਪਣੀ, ਅ, ਤੁਸੀਂ ਜ਼ਰੂਰੀ ਗੱਲ ਰੱਖੀ ਜੀ, ਧੰਨਵਾਦ।
Thank thank you ਜੀ, Thank you.
ਤਾਂ ਇਹ ਬਾਈ ਜੀ ਨੇ ਸਮੱਸਿਆਵਾਂ ਦੱਸੀਆਂ। ਇਸ ਤਰ੍ਹਾਂ ਜੇਕਰ ਕ- ਕਿੱਦਾਂ ਦੁਕਾਨਦਾਰ ਦਾ- ਦੱਸ ਰਿਹਾ, ਬੇਝਿਜਕ ਸਮੱਸਿਆਵਾਂ ਆਪਣੀਆਂ ਦੱਸ ਰਿਹਾ, ਤਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਦੇਖੋ ਲੋਕ ਆਪਾਂ ਇਕੱਲੇ ਇੱਕ ਨਾਲ ਤਾਂ ਗੱਲ ਨਹੀਂ ਕਰ ਰਹੇ, ਵੱਖ-ਵੱਖ ਲੋਕਾਂ ਦੇ ਨਾਲ ਗੱਲ ਕਰ ਰਹੇ ਹਾਂ, ਸਮੱਸਿਆਵਾਂ ਖੁੱਲ੍ਹ ਕੇ ਦੱਸ ਰਿਹਾ, ਤਾਂ ਉਹਨਾਂ ਨੂੰ ਚਾਹੀਦਾ ਕਿ ਇਹ ਪ੍ਰਸ਼ਾਸਨ ਇਸ ਤੇ ਗੌਰ ਕਰੇ। ਤਾਂ ਸਮੱਸਿਆਵਾਂ ਬਹੁਤ ਜ਼ਿਆਦਾ ਨੇ। ਤਾਂ ਇੱਧਰ ਭਾਈ ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਸਿਹਤ ਠੀਕ ਹੈ ਜੀ?
ਬਹੁਤ ਬਹੁਤ ਵਧੀਆ ਮਹਾਰਾਜ, ਫਸਟ ਕਲਾਸ।
ਅਹ ਬਾਈ ਸਾਹਿਬ, ਨਕੋਦਰ ਦੇ ਵਿੱਚ ਵੈਸੇ ਤਾਂ ਸਮੱਸਿਆਵਾਂ ਬਹੁਤ ਜ਼ਿਆਦੀਆਂ ਵਾ, ਟ੍ਰੈਫਿਕ ਦੀ ਸਮੱਸਿਆ ਹੈ, ਉਸ ਤੋਂ ਅੱਗੇ ਆਪਾਂ ਪਾਣੀ ਦੀ ਬੜੀ ਸਮੱਸਿਆ, ਸੀਵਰ ਦੀ ਸਮੱਸਿਆ। ਤੁਹਾਡੀ ਨਜ਼ਰ 'ਚ ਕੀ ਲੱਗਦਾ ਕਿ ਨਕੋਦਰ ਵਾਸੀ ਕਿਸ ਚੀਜ਼ ਤੋਂ ਪਰੇਸ਼ਾਨ ਹੈ?
ਸਾਰੇ ਦੁ- ਪ- ਪਰੇਸ਼ਾਨ, ਟ੍ਰੈਫਿਕ ਤੋਂ ਪਰੇਸ਼ਾਨ ਆ, ਕੋਈ ਪ੍ਰਸ਼ਾਸਨ ਨਹੀਂ, ਚੋਰੀ ਸ਼ਰੇਆਮ ਹੋ ਰਹੀਆਂ, ਪ੍ਰਸ਼ਾਸਨ ਖਿਆਲ ਹੀ ਨਹੀਂ ਰੱਖਦਾ ਪਿਆ। ਕੀ ਬੰਦਾ ਕਰੂਗਾ?
ਕੀ ਲੱਗਦਾ ਇਹ ਹਾਲਾਤ ਕਿਉਂ ਬਣਦੇ ਜਾ ਰਹੇ ਆ? ਕੀ
ਹਾਲਾਤ ਬਾ ਇਦਾਂ ਹੀ ਹਾਲ ਚਾਲ, ਬਸ ਦੁਕਾਨਦਾਰ ਚੁੱਪ ਬੈਠਾ, ਅਗਲਾ ਕਹਿੰਦਾ ਦਫਾ ਕਰੋ, ਮੈਂ ਆਪੇ ਹੀ ਕੀ ਲੈਣਾ ਦੇਣਾ।
ਅੱਜ ਜੇ ਅਸੀਂ ਕੱਲੀ ਕੱਲੀ ਦੁਕਾਨ ਤੇ ਜਾ ਕੇ, ਮੈਂ ਕਿਹਾ ਸ਼ਾਇਦ ਕੋਈ ਪ੍ਰਸ਼ਾਸਨ ਜਾ ਕੇ ਕੱਲੇ ਕੱਲੇ ਵਿਊ ਲੋਕਾਂ ਦੇ ਲੈ ਰਹੇ ਆ,
ਨਕੋਦਰ ਦਾ ਸਾਈਂ ਕਸਮ ਕੋਈ ਨਹੀਂ ਨਕੋਦਰ ਦਾ, ਨਕੋਦਰ ਦਾ ਕਿਸੇ ਨਕੋਦਰ ਦਾ ਕੋਈ ਕਿਸੇ ਨੂੰ ਨਕੋਦਰ ਦਾ ਖਿਆਲ ਨਹੀਂ ਕਿਸੇ ਵੱਲ ਨੂੰ, ਬਿਜ਼ਨਸ ਦਾ ਖਿਆਲ ਹੀ ਨਹੀਂ ਕਿਸੇ ਪਾਸੇ।
ਕੋਈ ਅਹਿਮ ਵੱਡੀ ਵੱਡੀ ਸਮੱਸਿਆ ਦਾ ਗਿਣਾਓਗੇ? ਤੁਹਾਡਾ ਬਿਜ਼ਨਸ ਕੰਮ ਕਾਰ ਦੁਕਾਨਦਾਰਾਂ ਦੇ ਕਿੱਦਾਂ ਚੱਲ ਰਿਹਾ?
ਬਸ ਦੁਕਾਨਦਾਰ ਮੀਡੀਅਮ ਹੀ ਹੈ, ਬਸ ਮਾੜੀ ਮੋਟੀ ਗੱਡੀ ਚੱਲ ਜਾਂਦੀ ਹੈ। ਉਹ ਪੁਰਾਣੇ ਕੰਮ ਕਾਰ ਥੋੜਾ ਹੈਗੇ ਦੁਕਾਨਦਾਰਾਂ ਦੇ,
ਕੰਮਕਾਰ 'ਚ ਫਰਕ ਪਿਆ ਵਾ। ਕੀ ਕੀ ਲੱਗਦਾ ਕਿ ਫਰਕ ਕੰਮਕਾਰ 'ਚ ਫਰਕ ਕਿਉਂ ਪਿਆ ਹੈ?
ਕੰਮ ਕਾਰ ਦਾ ਫਰਕ ਪੈਂਦਾ ਹੀ ਪਿਆ। ਹੁਣ ਮਾਰਕੀਟ ਠੰਡੀ ਹੈ, ਵੈਸੇ ਆਹ ਦਿਨਾਂ 'ਚ ਠੰਡੀ ਹੁੰਦੀ ਹੈ,
ਠੀਕ ਹੈ ਜੀ, ਕੋਈ ਅਹਿਮ ਵੱਡੀ ਸਮੱਸਿਆ ਦੱਸਣੀ ਚਾਹੋਗੇ, ਪ੍ਰਸ਼ਾਸਨ ਨੂੰ ਕੁਝ ਕਹਿਣਾ ਚਾਹੋਗੇ?
ਪ੍ਰਸ਼ਾਸਨ ਨੂੰ ਕੀ ਕਹਿਣਾ, ਪ੍ਰਸ਼ਾਸਨ ਤੁਹਾਡੇ ਸਾਹਮਣੇ ਹੀ ਆ, ਸਭ ਕੁਝ ਨਜ਼ਰ ਆਉਂਦਾ ਹੀ ਆ।
ਨਹੀਂ, ਫੇਰ ਵੀ ਆਪਾਂ ਤਾਂ ਇੱਕ ਬੇਨਤੀ ਕਰ ਸਕਦੇ ਹਾਂ ਕਿਸੇ ਚੀਜ਼ ਨੂੰ।
ਸਾਰਾ ਸਾਰਿਆਂ ਨੂੰ ਨਜ਼ਰ ਆਉਂਦਾ ਪ੍ਰਸ਼ਾਸਨ ਕੀ ਕਰਦਾ ਪਿਆ।
ਠੀਕ ਹੈ ਜੀ, ਕੋਈ ਅਹਿਮ ਵੱਡੀ ਸਮੱਸਿਆ ਦੱਸ ਦਿਓ ਇੱਕ ਜੋ ਨਕੋਦਰ ਵਾਸੀ ਕਿਸ ਚੀਜ਼ ਤੋਂ ਪਰੇਸ਼ਾਨ ਨੇ।
ਆਹ ਹੀ ਆ ਸਾਰੀ, ਸਾਰੇ ਸਾਰੇ ਪਰੇਸ਼ਾਨ ਹੀ ਆ ਦੁਕਾਨਦਾਰ, ਜੋ ਮਰਜ਼ੀ ਕਹਿ ਦਈਏ ਸਾਰੇ ਪਰੇਸ਼ਾਨ ਆ, ਇਕੱਲੇ ਨਹੀਂ ਅਸੀਂ ਨਹੀਂ, ਸਾਰੇ ਸਾਰੇ ਪਰੇਸ਼ਾਨ ਆ।
ਸਾਰੇ ਪਰੇਸ਼ਾਨ ਨੇ। ਤੋ ਸਾਰਿਆਂ ਨਾਲ ਗੱਲ ਕੀਤੀ, ਅਸੀਂ ਪਿੱਛੋਂ ਤਾਂ ਕਰਦੇ ਗੱਲ ਆ ਰਹੇ ਹਾਂ। ਹਰ ਇੱਕ ਬੰਦੇ ਦੀ ਅਲੱਗ-ਅਲੱਗ ਸਮੱਸਿਆ ਔਰ ਖਾਸ ਕਰਕੇ ਪਾਣੀ ਦੀ ਸਮੱਸਿਆ, ਸੀਵਰ ਦੀ ਸਮੱਸਿਆ ਸਭ ਤੋਂ ਕਹਿੰਦੇ ਵੱਡੀ ਸਮੱਸਿਆ ਜੀ।
ਸਾਰੀ ਇਹ ਚੀਜ਼ ਹੁੰਦੀ ਜਿਹੜੀ ਹੈਗੀ ਆ ਅੱਗੇ ਸਾਰ ਹਰ ਬੰਦੇ ਨੂੰ ਪਤਾ ਕੀ ਸਮੱਸਿਆ ਹੈਗੀ, ਕੀ ਨਹੀਂ ਹੈਗੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ। ਇਹ ਬਾਈ ਜੀ ਨੇ ਇੱਕ ਅਲੱਗ ਸਮੱਸਿਆ ਦੱਸੀ ਹੈ, ਪਿੱਛੇ ਗੱਲ ਕਰੀਏ ਤਾਂ ਅਲੱਗ ਵੀ, ਯਾਨੀ ਕਿ ਕੁੱਲ ਮਿਲਾ ਕੇ ਸਮੱਸਿਆਵਾਂ ਤਾਂ ਫਿਰ ਉਹੀ ਹੈ ਸਾਰਿਆਂ ਦੀਆਂ ਮਿਲਦੀਆਂ ਜੁਲਦੀਆਂ, ਸੀਵਰ ਦੀ ਸਮੱਸਿਆ ਜਾਂ ਫਿਰ ਕੋਈ ਹੋਰ ਸਮੱਸਿਆ। ਅਲੱਗ-ਅਲੱਗ ਲੋਕ ਨੇ, ਅਲੱਗ-ਅਲੱਗ ਦੁਕਾਨਦਾਰ ਨੇ ਸੋਰੀ, ਤਾਂ ਅਲੱਗ-ਅਲੱਗ ਸਮੱਸਿਆਵਾਂ ਨੇ ਉਹਨਾਂ ਦੀਆਂ। ਤਾਂ ਇੱਧਰ ਦੀ ਤਸਵੀਰ ਦਿਖਾ ਦਿੰਦੇ ਆ ਤੁਹਾਨੂੰ। ਇੱਧਰ ਬਾਈ ਜੀ ਬੈਠੇ ਆ, ਇਹਨਾਂ ਨੂੰ ਪੁੱਛਣਾ ਕਿ ਨਕੋਦਰ ਵਾਸੀ ਦੀਆਂ ਸਮੱਸਿਆਵਾਂ ਕੀ, ਖਾਸ ਕਰਕੇ ਅੱਜ ਦੁਕਾਨਦਾਰਾਂ ਨਾਲ ਗੱਲ ਕਰਨੀ ਸੀ ਚਾਹੀ ਕਿ ਦੁਕਾਨਦਾਰਾਂ ਕੋਲੋਂ ਪਤਾ ਲੱਗੇ ਕੀ ਸਮੱਸਿਆਵਾਂ ਨੇ ਉਹਨਾਂ ਦੀਆਂ। ਤਾਂ ਇਹ ਵੀ ਇੱਕ ਸ਼ੋਰੂਮ 'ਚ ਪਹੁੰਚ ਚੁੱਕਿਆ ਭਾਈ ਸਾਹਿਬ ਬੈਠੇ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਅੱਲਾ ਭਲਾ। ਹੋਰ ਸੁਣਾਓ, ਠੀਕ ਠਾਕ ਹੋ?
ਠੀਕ ਠਾਕ ਜੀ, ਕਿਰਪਾ। ਤੁਸੀਂ ਸੁਣਾਓ ਜੀ, ਠੀਕ ਠਾਕ ਹੋ ਜੀ?
ਬਸ ਮਿਹਰਬਾਨੀ ਜੀ।
ਨਕੋਦਰ ਵਾਸੀ ਕਿਸ ਚੀਜ਼ ਤੋਂ ਪਰੇਸ਼ਾਨ ਆ, ਜਿਹੜੀਆਂ ਵੱਡੀਆਂ ਸਮੱਸਿਆਵਾਂ ਬਣਦੀਆਂ ਜਾ ਰਹੀਆਂ ਨੇ?
ਟ੍ਰੈਫਿਕ,
ਟ੍ਰੈਫਿਕ ਦੀ ਇੱਕ ਗੱਲ ਹੋਈ ਜੀ, ਇਹ ਤੋਂ ਅੱਗੇ ਜੀ?
ਸੀਵਰੇਜ, ਸੀਵਰੇਜ ਨਹੀਂ ਸਹੀ ਆਪਣਾ,
ਬਿਲਕੁਲ ਜੀ, ਸਾਰਿਆਂ ਦੀ ਇਹੀ ਕਿੰਨੇ ਹੁਣ ਗੱਲਬਾਤ ਕੀਤੀ ਹੈ,
ਪਾਣੀ ਨਿਕਾਸੀ ਨਹੀਂ, ਬਰਸਾਤ ਦਾ ਪਾਣੀ ਜਿਹੜਾ ਨਿਕਲਦਾ ਨਹੀਂ ਪਿਆ। ਥੋੜ੍ਹਾ ਮੀਂਹ ਪੈਂਦਾ ਤਾਂ ਵੀ ਸਾਰੇ ਅੰਦਰ ਆ ਜਾਂਦਾ ਪਾਣੀ ਆ ਜਾਂਦਾ। ਇਸ ਮਸਲਾ ਹੱਲ ਕਾਫੀ ਦੇਰ ਤੋਂ ਚੱਲੀ ਜਾਂਦਾ, ਕੰਮ ਠੀਕ ਨਹੀਂ ਹੁੰਦਾ ਪਿਆ।
ਕੰਮ ਹੋਇਆ ਨਹੀਂ ਗਾ। ਇੱਕ ਜੀ ਹੋਰ ਗੱਲ ਹੈ ਜੀ, ਕੁਝ ਦੁਕਾਨਦਾਰਾਂ ਨਾਲ ਮੇਰੀ ਗੱਲਬਾਤ ਵੀ ਹੋਈ, ਉਹਨਾਂ ਦਾ ਖੁਦ ਸਮਾਨ ਅੱਗੇ ਵਧਾ ਕੇ ਰੱਖਿਆ ਹੋਇਆ।
ਉਸ ਪ੍ਰਸ਼ਾਸਨ ਦੇ ਬੰਦੇ ਰਲੇ ਆ,
ਹਾਂ, ਪਰ ਪ੍ਰਸ਼ਾਸਨ ਦੀ ਉਹ ਦੇਖੋ ਜੀ, ਤੈਨੂੰ ਗੱਲ ਦੱਸਾਂ, ਉਹ ਕਹਿ ਰਿਹਾ ਕਿ ਸਾਨੂੰ ਟ੍ਰੈਫਿਕ ਦੀ ਸਮੱਸਿਆ, ਲੋਕ ਅੱਗੇ ਸਮਾਨ ਵਧਾ ਕੇ ਰੱਖਦੇ ਆ। ਪਹਿਲਾਂ ਤਾਂ ਯੁੱਧ ਨੇ ਆਪ ਹੀ ਰੱਖਿਆ ਹੋਇਆ,
ਰੱਖਿਆ ਆਪ ਆ, ਪ੍ਰਸ਼ਾਸਨ ਦੇ ਬੰਦੇ ਨਹੀਂ ਰੱਖਣ ਰੱਖਣ ਨਾ ਦਿੰਦੇ, ਸਾਥ ਦਿੰਦੇ ਉਹਨਾਂ ਦਾ ਨਾ। ਜਦੋਂ ਆਉਣਾ ਸਮਾਨ ਸਮਾਨ ਚੱਕਣ ਆਉਣਾ ਹੁੰਦਾ, ਉਹ ਕਹਿੰਦੇ ਪਹਿਲਾਂ ਕਹਿ ਦਿੰਦੇ ਆ ਵੀ ਸਮਾਨ ਚੱਕਣ ਆਉਣਾ ਅਸੀਂ, ਚੱਕ ਲਈਓ।
ਸਾਥ ਨਹੀਂ ਦਿੰਦੇ ਵਾਕਈ, ਸਹੀ ਗੱਲ ਹੈ।
ਮੁੜ ਕੇ ਉਹ ਜਾਂਦੇ ਅਫਸਰ ਲੰਘਦੇ ਆ, ਮੁੜ ਕੇ ਪੰਦਰਾਂ ਮਿੰਟ ਫੇਰ ਲਾ ਦਿੰਦੇ ਆ ਉਹ ਟ੍ਰੈਫਿਕ ਦਾ।
ਟ੍ਰੈਫਿਕ ਦੀ ਸਮੱਸਿਆ ਦੇਖੋ ਜੀ, ਤੁਹਾਡੀ ਬਿਲਕੁਲ ਰੋਡ ਦੇ ਨਜ਼ਦੀਕ ਦੁਕਾਨ ਹੈ, ਫਰੰਟ ਤੇ ਬੈਠੇ ਹੋ, ਜਦੋਂ ਵੀਰਵਾਰ ਹੁੰਦਾ ਤਾਂ ਹਾਲਾਤ ਕੀ ਬਣਦੇ ਆ?
ਵੀਹ ਵਾਰ ਕੀ ਆਮ ਪਬਲਿਕ ਦੀ ਵਿਰੋਧ ਖਰਾਬ ਹੁੰਦੀ ਹੈ, ਪਰੇਸ਼ਾਨ ਹੁੰਦੀ ਆ।
ਆਏ ਦਿਨ ਤਾਂ ਫਿਰ ਵੀ ਚੱਲ ਮਾੜਾ ਮੋਟਾ ਹਾਰਨ ਵਜਾ ਕੇ ਲੰਘ ਜਾਂਦੇ ਹੋਣਗੇ, ਪਰ ਜਦੋਂ ਵੀਰਵਾਰ ਆਉਂਦਾ, ਦੋ ਵੱਡੇ ਇੱਥੇ ਡੇਰੇ ਆ, ਬਾਪੂਲਾ ਬਾਦਸ਼ਾਹ,
ਦੇਖੋ ਨਾ ਸ- ਸਮਾਨ ਕਿੰਨਾ ਲੋਕਾਂ ਬਾਹਰ ਲਾਇਆ ਵਾ, ਇੱਕ ਦੇਖੋ ਦੇਖੀ ਰੀਸੋ ਰੀਸੀ ਬਾਹਰ ਲਾ ਦਿੰਦੇ ਆ।
ਇਹ ਵੀ ਟ੍ਰੈਫਿਕ ਦੀ ਵੱਡੀ ਵੱਡਾ ਕਾਰਨ ਬਣਦੇ ਆ ਜੀ।
ਜਿੰਨੀ ਰੋਡ ਵਧੀਆ ਆ, ਉਹਨਾਂ ਟ੍ਰੈਫਿਕ ਜਾਮ ਹੋਣਾ ਚਾਹੀਦਾ ਨਹੀਂ ਇੱਥੇ ਤਾਂ।
ਬਿਲਕੁਲ ਜੀ।
ਬਸ ਸਮਾਨ ਹੀ ਦਸ ਦਸ ਫੁੱਟ ਬਾਹਰ ਕੱਢਿਆ ਤਾਂ ਵੀਹ ਫੁੱਟ ਤੇ ਹੀ ਘੇਰ ਘੇਰ ਲੈਂਦੇ ਲੋਕ, ਘੇਰ ਲੈਂਦੇ ਆ। ਪ੍ਰਸ਼ਾਸਨ ਚਾਹੁੰਦਾ ਹੀ ਨਹੀਂ ਕਿ ਪ੍ਰਸ਼ਾਸਨ ਚਾਹੇ ਤਾਂ ਮਿੰਟ 'ਚ ਠੀਕ ਹੋ ਸਕਦਾ, ਹੁਣ ਕਿਉਂ ਨਹੀਂ ਗਿਆ?
ਦੇਖੋ, ਜੇਕਰ ਕੁੱਲ ਮਿਲਾ ਕੇ ਨਕੋਦਰ ਦੇਖਿਆ ਜਾਵੇ ਤਾਂ ਸਭ ਤੋਂ ਵੱਡੀ ਤੇ ਅਹਿਮ ਸਮੱਸਿਆ ਕੀ ਬਣ ਚੁੱਕੀ?
ਬਸ ਆਹੀ ਟ੍ਰੈਫਿਕ ਦੀ ਮੇਨ ਜ਼ਿਆਦਾ।
ਬਰਸਾਤੀ ਮੌਸਮ ਦੇ ਹਾਲਾਤ ਕੀ ਹੁੰਦਾ ਹੈ?
ਬਰਸਾਤੀ ਦਾ ਪਤਾ ਹੀ ਤੁਹਾਨੂੰ, ਤੁਸੀਂ ਆਪ ਇੱਥੇ ਰੋਜ਼ ਲੰਘਦੇ ਹੋ, ਦੇਖਦੇ ਹੋ ਕਿੱਦਾਂ ਤੁਹਾਨੂੰ ਪਰੇਸ਼ਾਨੀ ਆਉਂਦੀ ਹੈ।
ਸਾਡਾ ਤਾਂ ਇਦਾਂ ਦਾ ਹਾਲਾਤ ਹੁੰਦਾ, ਅੱਧਾ ਮੋਟਰਸਾਈਕਲ ਡੁੱਬ ਜਾਂਦੇ, ਕਈ ਵਾਰ ਬੰਦ ਵੀ ਹੋ ਜਾਂਦਾ ਜੀ।
ਇਹ ਤਾਂ ਹੈ ਹੀ, ਪਰੇਸ਼ਾਨੀ ਤਾਂ ਆਉਂਦੀ ਸਭ ਨੂੰ ਆਉਂਦੀ ਹੈ। ਸਭ ਵਾਸਤੇ ਪਬਲਿਕ, ਆਮ ਪਬਲਿਕ ਖਰਾਬ ਹੁੰਦੀ ਨਾ ਜੀ। ਰਸਤਾ ਲੰਘਣ ਨੂੰ ਮੋਟਰਸਾਈਕਲ ਸਕੂਟਰ ਜਾਂਦੇ ਨਹੀਂ, ਚੱਲਦੇ ਨਹੀਂ।
ਗੱਡੀਆਂ ਨੇ ਕਿੰਨੇ ਕਿੱਥੇ ਜਾਣਗੇ, ਇਹ ਹੋ ਜਾਂਦਾ ਨਾ ਫਿਰ ਬੰਦਾ ਮੁਸ਼ਕਲ ਆ।
ਦੁਕਾਨਦਾਰਾਂ ਦਾ ਕੰਮ ਕਰ ਕਿੱਦਾਂ ਹੈ?
ਦੁਕਾਨ ਤੇ ਤਾਂ ਕੰਮ ਠੱਪ ਹੋਣਾ ਹੀ ਆ, ਬਾਹਰੋਂ ਬੰਦਾ ਕੋਈ ਨਹੀਂ ਆਉਣਾ ਤਾਂ ਮੀਂਹ ਬਰਸਾਤ ਚ ਕੀ ਕਰੂਗਾ? ਟ੍ਰੈਫਿਕ ਦੇਖ ਕੇ ਉਹ ਆਉਂਦਾ ਨਹੀਂ, ਨਕੋਦਰ ਆਉਂਦਾ ਨਹੀਂ। ਜਿੰਨੇ ਲਾਗੇ ਛਾਗੇ ਸਾਰੇ ਸਮਾਂ ਕਾਮਯਾਬ ਹੋ ਗਏ ਆ, ਨਕੋਦਰ ਪਿੱਛੇ ਆ ਜਾਂਦਾ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮੱਸਿਆਵਾਂ ਨੂੰ ਮੁੱਖ ਰੱਖਿਆ ਔਰ ਆਪ ਆਸ ਕਰਦੇ ਹਾਂ ਕਿ ਪ੍ਰਸ਼ਾਸਨ ਸ਼ਾਇਦ ਕੋਈ ਮਾੜਾ ਮੋਟਾ ਜਾਗ ਜਾਵੇ।
ਚਲੋ ਪ੍ਰਸ਼ਾਸਨ ਕਰੇ, ਵਧੀਆ ਗੱਲ ਹੈ, ਸਾਰਿਆਂ ਸਾਰੇ ਰੋਟੀ ਰੋਜੀ ਬਣੀ ਰਹੇ ਸਭ ਦੀ, ਵਧੀਆ ਗੱਲ ਆ।
ਤਾਂ ਧੰਨਵਾਦ ਜੀ, ਮਿਹਰਬਾਨੀ ਜੀ।
ਚਲੋ, thank you ਜੀ।
ਤੇ ਅਲੱਗ-ਅਲੱਗ ਕਿੱਦਾਂ ਮੈਂ ਕਿਹਾ ਕਿ ਸਮੱਸਿਆਵਾਂ ਅਲੱਗ-ਅਲੱਗ ਨੇ ਸਾਰੀਆਂ, ਸਮੱਸਿਆ ਸੋਰੀ ਇੱਕ ਹੀ ਹੈ, ਪਰ ਲੋਕ ਬਦਲ ਸਕਦੇ ਆ, ਦੁਕਾਨਦਾਰ ਬਦਲ ਸਕਦੇ ਆ, ਪਰ ਸਮੱਸਿਆਵਾਂ ਉਹੀ ਨੇ ਸਾਰਿਆਂ ਦੀਆਂ। ਟ੍ਰੈਫਿਕ ਦੀ ਸਮੱਸਿਆ ਵੱਡੀ ਸਮੱਸਿਆ। ਜੇਕਰ ਦੂਜੇ ਪਾਸੇ ਗੱਲ ਕਰੀਏ ਆਪਾਂ ਤਾਂ ਬਾਰਿਸ਼ ਬਰਸਾਤੀ ਮੌਸਮ ਦੇ ਵਿੱਚ ਵੀ ਵੱਡੀ ਸਮੱਸਿਆ। ਤਾਂ ਅੱਗੇ ਚੱਲਦੇ ਹਾਂ ਕਿਉਂਕਿ ਦੁਕਾਨਦਾਰ ਬਹੁਤ ਬਾਈ ਇੱਥੇ ਬੈਠੇ ਔਰ ਪਰ ਗੱਲ ਬਾਤ ਆਪਾਂ ਲਗਾਤਾਰ ਕਰਦੇ ਹਾਂ। ਇੱਧਰ ਇੱਧਰ ਇੱਕ ਦੁਕਾਨ ਹੈ ਜੀ, ਇਹਨਾਂ ਤੋਂ ਪੁੱਛ ਲੈਂਦੇ ਹਾਂ ਆਪਾਂ। ਲਓ ਜੀ, ਸੌਰੀ, ਦੂਜੇ ਪਾਸੇ ਹੱਥ ਲਾ ਲਿਆ ਸੀ ਆਪਾਂ। ਤਾਂ ਇਹ ਭਾਈ ਸਭ ਦੀ, ਕਿਉਂਕਿ ਕਿੰਨੇ ਹੁਣ ਤੱਕ ਦੁਕਾਨਦਾਰਾਂ ਤੇ ਆਪਾਂ ਗਏ ਹਾਂ, ਅਲੱਗ-ਅਲੱਗ ਸਮੱਸਿਆਵਾਂ ਤਕਰੀਬਨ ਸਾਰਿਆਂ ਦੀਆਂ ਹੀ ਹੈ। ਤਾਂ ਇਹਨਾਂ ਨਾਲ ਗੱਲ ਕਰ ਲੈਂਦੇ ਆਪਾਂ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਜੀ, ਠੀਕ ਠਾਕ ਹੋ ਜੀ?
ਫਸਲਾ
ਜੀ ਅਸੀਂ ਨਕੋਦਰ ਵਾਸੀ ਨੂੰ ਪੁੱਛ ਰਹੇ ਸੀ ਕਿ ਨਕੋਦਰ ਵਾਸੀ ਦੀ ਇਸ ਟਾਈਮ ਜੋ ਵੱਡੀ ਸਮੱਸਿਆ ਕੀ ਬਣ ਚੁੱਕੀ ਹੈ, ਕੀ ਸਮੱਸਿਆ, ਨਕੋਦਰ ਵਾਸੀ ਕਿਸ ਚੀਜ਼ ਤੋਂ ਪਰੇਸ਼ਾਨ ਹੈ?
ਟ੍ਰੈਫਿਕ ਤੋਂ।
ਟ੍ਰੈਫਿਕ ਤੋਂ ਸਭ ਤੋਂ ਵੱਡੀ ਸਮੱਸਿਆ ਹੈ।
ਸਮੱਸਿਆ ਟ੍ਰੈਫਿਕ ਦੀ ਹੈ, ਕੋਈ ਖਾਸ ਨਹੀਂ, ਬਾਕੀ ਤਾਂ ਠੀਕ ਹੈ।
ਇਸ ਤੋਂ ਇਲਾਵਾ ਹੋਰ ਜੀ ਸਮੱਸਿਆਵਾਂ ਬਾਕੀ ਚਲੋ ਛੋਟੀਆਂ ਮੋਟੀਆਂ ਹੋ ਸਕਦੀਆਂ, ਟ੍ਰੈਫਿਕ ਦੀ ਵੱਡੀ ਸਮੱਸਿਆ ਹੈ।
ਸਭ ਤੋਂ ਵੱਡੀ ਸਮੱਸਿਆ ਟ੍ਰੈਫਿਕ ਦੀ ਹੈ, ਉਹ ਜਾਮ ਲੱਗਾ ਹੀ ਰਹਿੰਦਾ ਇਸ ਰੋਡ ਤੇ ਬਸ।
ਇਹਦੇ ਵਿੱਚ ਹੀ ਦੁਕਾਨਦਾਰੀ ਦੇ ਵਿੱਚ ਕੋਈ ਫਰਕ ਪੈਂਦਾ ਜਦੋਂ ਇੰਨਾ ਵੱਡਾ ਜਾਮ ਲੱਗ ਜਾਂਦਾ ਹੈ?
ਬਈ ਕਸਟਮਰ ਗੱਡੀ 'ਚ ਉਤਰਦਾ ਹੀ ਨਹੀਂ, ਜੇ ਪੈਦਲ ਵਾਲਾ ਵੀ ਹੈ ਉਹ ਉਤਰਦਾ ਹੀ ਨਹੀਂ, ਤੁਰਿਆ ਜਾਂਦਾ ਸਿੱਧਾ ਫਿਰ।
ਇਹ ਸਮੱਸਿਆ ਦਾ ਹੱਲ ਕਿਸ ਤਰ੍ਹਾਂ ਹੋ ਸਕਦਾ ਤੁਹਾਡੀ ਸਮਝ ਅਨੁਸਾਰ?
ਦੇਖੋ ਜੀ, ਵਨ ਦੂਜਾ ਜਿਹੜਾ ਕੀ ਕਹਿੰਦੇ ਹੁੰਦੇ ਆ, ਮਰਾਸ਼ਾ ਨੂੰ ਸਾਈਡ ਦੂਜੀ ਦਿੱਤੀ ਜਾਵੇ,
ਰੂਟ ਡਿਵਾਈਡ ਕੀਤੇ ਜਾਣ ਤਾਂ ਫਰਕ ਪੈ ਸਕਦਾ ਹੈ,
ਰੂਟ ਬਾਅਦ ਫਿਰ ਫਰਕ ਪੈ ਸਕਦਾ। ਇੱਕ ਦੁਕਾਨਦਾਰ ਖੁਦ ਵੀ ਜਿਹੜਾ ਬਾਹਰ ਆਹ ਕੀ ਕਹਿੰਦੇ ਹੁੰਦੇ ਆ, ਮਾਲ ਇੰਨਾ ਇੰਨਾ ਲਾਉਂਦੇ, ਉਹਨਾਂ ਨੂੰ ਹਟਾਉਣਾ ਚਾਹੀਦਾ, ਦੁਕਾਨਦਾਰਾਂ ਨੂੰ ਖੁਦ ਵੀ ਹਟਾਉਣਾ ਚਾਹੀਦਾ।
ਹਟਾਉਣਾ ਚਾਹੀਦਾ। ਬਿਲਕੁਲ ਸਹੀ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਮੱਸਿਆ ਬਾਈ ਨੇ ਦੱਸਿਆ ਕਿ ਟ੍ਰੈਫਿਕ ਦੀ ਸਮੱਸਿਆ ਇੱਕ ਵੱਡੀ ਸਮੱਸਿਆ ਹੈ ਔਰ ਗੱਲਬਾਤ ਗੱਲ ਵੀ ਇਹਨਾਂ ਦੀ ਬਿਲਕੁਲ ਸਹੀ ਹੈ। ਜੇਕਰ ਵੀਰਵਾਰ ਬਾਪੂ ਲਾਲ ਬਾਦਸ਼ਾਹ ਹੋ ਗਿਆ, ਮਹਾਰਾਜ ਸ਼ਾਹ ਵੱਡੇ ਡੇਰੇ ਹੈ, ਤਾਂ ਲੋਕ ਨਤਮਸਤਕ ਹੋਣ ਬਹੁਤ ਦੂਰੋਂ ਦੂਰੋਂ ਇੱਥੇ ਆਉਂਦੇ ਆ। ਪਰ ਗੱਲ ਹੈ ਕਿ ਜਦੋਂ ਵੀਰਵਾਰ ਤੋਂ ਬਿਨਾਂ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਫਿਰ ਹਾਲਾਤ ਉਦੋਂ ਵੀ ਇਸ ਤਰ੍ਹਾਂ ਦੇ ਹੁੰਦੇ ਆ, ਉਦੋਂ ਫਿਰ ਜ਼ਿਆਦਾ ਟ੍ਰੈਫਿਕ ਵੱਧ ਜਾਂਦੀ ਹੈ। ਤਾਂ ਇਹ ਤਸਵੀਰ ਇੱਕ ਬਾਈ ਦੀ ਦੁਕਾਨ ਦੀ ਸੀ, ਪਰ ਇਸ ਤੋਂ ਅੱਗੇ ਆਪਾਂ ਹੋਰ ਗੱਲਬਾਤ ਕਰ ਲੈਂਦੇ ਹਾਂ ਜੀ। ਅਲੱਗ-ਅਲੱਗ ਇੱਧਰ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਦੁਕਾਨਾਂ ਨੇ, ਬਹੁਤ ਸਾਰੇ ਦੁਕਾਨਦਾਰਾਂ ਨਾਲ ਆਪਾਂ ਗੱਲਬਾਤ ਕਰ ਵੀ ਲਈ ਹੈ। ਸਮੱਸਿਆਵਾਂ ਤੋਂ ਲੋਕ ਪਰੇਸ਼ਾਨ, ਸੀਵਰ ਦੀ ਸਮੱਸਿਆ ਬਹੁਤ ਇੱਕ ਵੱਡੀ ਸਮੱਸਿਆ, ਟ੍ਰੈਫਿਕ ਦੀ ਸਮੱਸਿਆ ਦੱਸੀ ਗਈ, ਕਹਿੰਦੇ ਉਹ ਵੀ ਇੱਕ ਬਹੁਤ ਵੱਡੀ ਹੈ। ਤਾਂ ਇੱਧਰ ਬਾਈ ਸਾਹਮਣੇ ਗੱਲ ਕਰ ਲਈਏ ਹੁਣ।
ਨਹੀਂ ਨਹੀਂ, ਆ ਜਾਓ, ਕੋਈ ਨਹੀਂ, ਲਾਈਵ ਚੱਲਦਾ ਭਾਈ, ਬਹੁਤ ਸਾਰੇ ਲੋਕ ਤੁਹਾਨੂੰ ਦੇਖ ਰਿਹਾ ਦੇਖ ਰਿਹਾ।
ਆ ਰਹਿਣ ਦੇ ਭਰਾ, ਮੈਂ ਦੇਖ ਲਿਆ, ਮੈਂ ਤੇਰਾ ਦੇਖਦਾ ਹੀ ਪਿਆ।
ਲਓ ਜੀ, ਕੋਈ ਸਮੱਸਿਆ ਦੱਸ ਦਿਓ।
ਤੂੰ ਰਹਿਣ ਦੇ, ਰਹਿਣ ਦੇ, ਬਾ ਕੁਛ ਨਹੀਂ ਹੈਗੇ।
ਕੋਈ ਨਾ, ਕੋਈ ਸਮੱਸਿਆ ਨਹੀਂ। ਲਓ ਜੀ, ਪਹਿਲੇ ਦੁਕਾਨਦਾਰ ਕਹਿੰਦੇ ਸਾਨੂੰ ਕੋਈ ਸਮੱਸਿਆ। ਲਾਈਵ ਚੱਲਦਾ ਪਿਆ, ਲੋਕ ਦੇਖ ਰਹੇ, ਲੋਕ ਦੇਖ ਰਹੇ ਤੁਹਾਨੂੰ।
ਨਹੀਂ, ਮੈਨੂੰ ਪਤਾ ਆ, ਮੈਨੂੰ ਪਤਾ ਆ, ਤੂੰ ਰਹਿਣ ਦੇ, ਕਿਉਂ ਕਰੋ ਰਹਿਣ ਦੇ, ਬਸ ਬਸ ਬਸ।
ਤੇ ਫਿਰ ਤੁਸੀਂ ਮੇਰੀ ਗੱਲ ਸੁਣੋ, ਲੋਕ ਤੁਹਾਨੂੰ ਦੇਖ ਰਹੇ ਆ, ਮੈਂ ਤੁਹਾਡੇ ਲਈ ਆਇਆ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ, ਪਰ ਸਮੱਸਿਆ ਦੱਸ ਦਿਓ ਕੋਈ, ਇੱਕ ਸਮੱਸਿਆ ਗਿਣਾ ਦਿਓ। ਕੋਈ ਨਹੀਂ, ਕੀ ਕੀ ਸਮੱਸਿਆ ਲੋਕੋ?
ਕੀ ਕਰਨ, ਕੀ ਗਿਣਾਊਂਗਾ? ਟ੍ਰੈਫਿਕ ਦੀ ਆ।
ਟ੍ਰੈਫਿਕ ਦੀ ਹੈ ਤੇ ਫਿਰ ਪਹਿਲਾਂ ਹੀ ਦੱਸ ਦੇਣੇ ਸੀਗੇ, ਸਤਾਉਣਾ ਸੀ ਮੈਨੂੰ ਇਦਾਂ।
ਨਹੀਂ, ਸਤਾਨ ਦੀ ਗੱਲ ਹੀ ਨਹੀਂ ਕਰਦਾ ਭਰਾ ਤੈਨੂੰ ਅਗਲਾ ਕੀ ਗਿਆ।
ਮੈਂ ਕਿਹਾ ਮੈਂ ਪਤਾ ਨਹੀਂ ਨਾਰਾਜ਼ ਹੋ ਗਿਆ ਹੋਵੇ।
ਨਹੀਂ, ਨਾਰਾਜ਼ ਤਾਂ ਨਹੀਂ, ਤੂੰ ਤਾਂ ਉੱਥੋਂ ਚੱਲਿਆ ਆ ਰਿਹਾ ਪੀਲੇ ਚੌਂਕ ਚੋਂ।
ਮੈਂ ਮੈਂ ਕਹਿੰਦਾ ਨਾਰਾਜ਼ ਕੀ, ਮੈਂ ਮੈਂ ਕਹਿੰਦਾ ਨਾਰਾਜ਼ ਕੀ।
ਮੈਂ ਦੇ ਨਹੀਂ ਨਹੀਂ, ਮੈਂ ਤਾਂ ਦੇਖਦਾ ਆ ਰਿਹਾ।
ਹੁਣ ਮੇਰੀ ਗੱਲ ਸੁਣੋ, ਜੋ ਤੁਸੀਂ ਬੋਲਿਆ ਮਜ਼ਾਕੀ ਲੈ ਚ ਇਦਾਂ ਹੀ ਚੱਲ ਜਾ, ਇਦਾਂ ਹੀ ਚੱਲ ਗਿਆ ਬਾਈ।
ਚੱਲ ਫੇਰ ਕੀ ਹੋਇਆ, ਦੱਸ।
ਚਲੋ ਕੋਈ ਗੱਲ ਨਹੀਂ। ਫਿਰ ਇਹ ਆਪਣੇ ਭਰਾ ਨੇ, ਕਿਉਂਕਿ ਬਹੁਤ ਸਾਰੇ ਲੋਕ ਕੈਮਰੇ ਅੱਗੇ ਨਹੀਂ ਆਉਣਾ ਚਾਹੁੰਦੇ, ਇਹ ਗੱਲ ਨੂੰ ਆਪਾਂ ਸਮਝਦੇ ਹਾਂ, ਪਰ ਇਹ ਥੋੜੇ ਮਜ਼ਾਕੀਆ ਸੁਭਾਅ ਦੇ ਨੇ। ਕਦੋਂ ਪਿਛਲੀ ਵਾਰ ਆਏ ਸੀ ਮਜ਼ਾਕ ਕਿੰਨੇ ਚੱਲਦਾ ਰਹਿੰਦਾ ਅੱਗੇ।
ਮੈਂ ਨਹੀਂ ਮਜ਼ਾਕ ਕੋਈ ਨਹੀਂ ਕੀਤਾ ਭਰਾ, ਰਹਿਣ ਦੇ।
ਆਹ ਦੇਖੋ, ਅਜੇ ਵੀ ਮੈਂ ਪੂਰੇ ਫੁੱਲ ਮਜ਼ਾਕ ਜਿਹੇ ਲੱਗਦੇ ਅੱਜ, ਮੂਡ ਮਾ ਖਾ ਰਹੇ। ਚਲੋ ਤੁਹਾਨੂੰ ਡਿਸਟਰਬ ਕੀਤਾ, ਖਾਓ ਤੁਸੀਂ, ਖਾਓ।
ਠੀਕ ਹੈ ਜੀ।
ਤਾਂ ਇਹਨਾਂ ਨੂੰ ਇਹ ਇਹ ਆਪਣੀ ਆ ਵੀ ਦੁਕਾਨ ਆਪਣੀ ਆ ਵੀ,
ਆਪਣੀ ਨਹੀਂ ਆ, ਦੇਖ ਲਾ ਕਬਜ਼ਾ ਦੇਖ ਲਾ।
ਕਬਜ਼ਾ ਨਾ ਕਹੋ ਜੀ, ਤੁਹਾਡੀ ਆਪਣੀ ਦੁਕਾਨ ਆ, ਕਬਜ਼ਾ ਨਹੀਂ ਕਹਿਣਾ, ਕਬਜ਼ਾ ਤਾਂ ਫਿਰ ਉਹਨਾਂ ਛਡਾ ਲੈਣਾ ਵਾ। ਤਾਂ ਅੱਗੇ ਆਪਾਂ ਹੋਰ ਦੁਕਾਨਦਾਰ ਬਹੁਤ ਸਾਰੇ, ਇੱਧਰ ਵੀਰ ਜੀ ਖੜੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ।
ਵੀਰ ਜੀ, ਨਕੋਦਰ ਵਾਸੀ ਕਿਸ ਚੀਜ਼ ਤੋਂ ਪਰੇਸ਼ਾਨ ਆ, ਪਰੇਸ਼ਾਨ ਔਰ ਸਭ ਤੋਂ ਵੱਡੀ ਸਮੱਸਿਆ ਕੀ ਬਣਦੀ ਜਾ ਰਹੀ ਹੈ?
ਸਮੱਸਿਆ ਕਈ ਆ ਭਾਜੀ, ਗਰਮੀ
ਕੋਈ ਇੱਕ ਦੋ ਗਿਣਾ ਦਿਓ।
ਇੱਕ ਤਾਂ ਪਾਣੀ ਬਹੁਤ ਖੜਾ ਹੋ ਜਾਂਦਾ ਜਦੋਂ ਮੀਂਹ ਆਉਂਦਾ।
ਪਾਣੀ ਖੜਾ ਹੋ ਜਾਂਦਾ, ਬਹੁਤ ਸਾਰੇ ਦੁਕਾਨਦਾਰਾਂ ਨੇ ਦੱਸਿਆ।
ਬਹੁਤ ਬਿਲਕੁਲ।
ਹਾਂਜੀ,
ਇੱਕ ਗਾਹ ਗੂਹ ਹੈ ਨਹੀਂ ਗਾ, ਬਹੁਤ ਤੰਗੀ ਆਉਂਦੀ ਹੈ।
ਇਹ ਵੀ ਇੱਕ ਸਮੱਸਿਆ ਹੀ ਹੈ ਜੀ, ਬਿਲਕੁਲ ਜੀ, ਇਹ ਵੀ ਸਮੱਸਿਆ ਹੀ ਹੈ।
ਬਿਲਕੁਲ, ਮੰਦਾ ਲੱਗਾ।
ਤੇ ਗਾਹਕ ਟ੍ਰੈਫਿਕ ਦੀ ਸਮੱਸਿਆ ਕੋਈ?
ਟਰੈਫਿਕ ਦੀ ਵੀ ਬਹੁਤ ਆ ਭਾਜੀ, ਦੇਖੋ ਦੁਕਾਨਾਂ ਬਾਹਰ ਤੱਕ ਲਾ ਦਿੰਦੇ ਆ, ਸਾਈਕਲਾਂ ਵਾਲੇ ਕਿੰਨੇ ਬਾਹਰ ਤੱਕ ਲੱਗੇ ਹੋਏ ਆ, ਗੱਡੀਆਂ ਖੜੀਆਂ ਕਰਕੇ ਬਾਜ਼ਾਰ 'ਚ ਚਲੇ ਜਾਂਦੇ ਦੁਕਾਨਦਾਰ, ਔਖਾ ਹੋ ਜਾਂਦਾ।
ਬਿਲਕੁਲ ਜੀ। ਇਹ ਤਾਂ ਬਾਈ ਨੇ ਸਮੱਸਿਆਵਾਂ ਗਿਣਾਈ। ਇੱਕ ਮੈਂ ਹੋਰ ਗੱਲ ਦੱਸ ਦੇਵਾਂ, ਲੱਗਦਾ ਬਾਈ ਦਾ ਅੰਦਰੋਂ ਮਨ ਵੀ ਦੁਖੀ ਹੈ, ਜਦੋਂ ਗਾਹਕ ਨਾ ਹੋਵੇ ਤਾਂ ਮਨ ਦੇ ਉੱਪਰ ਕੀ ਬੀਤਦੀ ਹੈ ਤੇ ਉਹ ਦੁਕਾਨਦਾਰ ਹੀ ਜਾਣਦਾ ਜੀ। ਹਾਂਜੀ, ਆਹ ਦੇਖੋ ਜੀ ਅੱਗੇ ਇਹ ਅੰਕਲ ਜੀ। ਹਾਂਜੀ, ਕੀ ਕਹਿ ਰਹੇ ਸੀਗੇ ਤੁਸੀਂ?
ਮੈਂ ਕਿਹਾ ਜੀ ਸੁੱਤੇ ਪਏ ਹਾਂ, ਕੰਮ ਕਾਰ ਹੈ ਨਹੀਂ। ਦੋ
ਕੰਮ ਹੈ ਨਹੀਂ। ਮੈਂ ਤੁਹਾਡੇ ਗੱਲ ਤੁਹਾਡੇ ਚਿਹਰੇ ਤੋਂ ਝਲਕਦਾ ਕਿ ਵਾਕਿਆ ਤੁਸੀਂ ਅੰਦਰੋਂ ਦੁਖੀ ਹੋ।
ਜੂਨ ਔਰ ਜੁਲਾਈ ਬਿਲਕੁਲ ਡੈਡ।
ਇਹ ਜੀ ਕਾਰਨ ਕੀ ਮੰਨ ਸਕਦੇ ਆ, ਕਿਉਂ ਕੰਮ ਕਿਉਂ ਨਹੀਂ?
ਸਾਨੂੰ ਨਹੀਂ ਸਮਝ ਆਈ ਕੀ ਹੈ, ਸਾਨੂੰ ਨਹੀਂ ਸਮਝ ਆਈ ਹੈ।
ਇਹ ਪਿੱਛੇ ਵੀ ਮੈਂ ਬਹੁਤ ਸਾਰੇ ਦੇਖੋ ਜੀ, ਮੈਂ ਗੱਲਬਾਤ ਕੀਤੀ ਆ, ਸਾਰੇ ਵਿਹਲੇ ਬੈਠੇ ਆ ਜੀ,
ਬਿਲਕੁਲ ਬਿਲਕੁਲ। ਆ ਤਾਂ ਅਸੀਂ ਤਾਂ ਛੋਟੀ ਦੁਕਾਨ ਆ, ਸਾਹਮਣੇ ਵੱਡੀ ਦੁਕਾਨ ਹੈ ਐਡੀ ਵੱਡੀ, ਬਹੁਤ ਬੜੇ ਕਰੋੜਾਂ ਰੁਪਈਏ ਦੀ ਦੁਕਾਨਾਂ।
ਵੱਡੇ ਵੱਡੇ ਸ਼ੋਰੂਮ ਇਦਾਂ ਖਾਲੀ ਬੈਠੇ। ਕੋਈ ਕਿਸੇ ਕੋਲ ਦੇਖੋ, ਮੈਂ ਪਿਛਲੀ ਵਾਰ ਕਵਰੇਜ ਕੀਤੀ ਤਾਂ ਕਵਰੇਜ ਕੀਤੀ ਸੀ ਤਾਂ ਟਾਈਮ ਨਹੀਂ ਸੀ ਕਿਸੇ ਕੋਲ ਗੱਲ ਕਰਨ ਦਾ, ਤੇ ਹੁਣ ਸਾਰੇ ਵਿਹਲੇ ਬੈਠੇ ਜੀ।
ਹਾਂ, ਔਰ ਇਸੇ ਕਰਕੇ ਲੋਕੀ ਬਾਹਰ ਵੀ ਜਾ ਰਹੇ, ਬਾਹਰੋਂ ਵੀ, ਕੈਨੇਡਾ ਵੀ ਬਕਵਾਸ ਹੈ, ਉਹ ਵੀ ਲੋਕੀ ਉੱਥੋਂ ਵਾਪਸ ਆਉਂਦੇ ਪਏ ਆ।
ਤਾਂ ਇਹ ਵੀ ਇੱਕ ਵੱਡੀ ਸਮੱਸਿਆ, ਜਦੋਂ ਕੰਮ ਨਾ ਹੋਵੇ ਤਾਂ ਇੱਕ ਵੱਡੀ ਸਮੱਸਿਆ ਬਣ ਜਾਂਦੀ ਹੈ। ਪਰ ਦੂਜੇ ਪਾਸੇ ਪਤਾ ਨਹੀਂ ਕਿੱਥੋਂ ਗੈਂਗਸਟਰ ਧਮਕੀਆਂ ਦੇਣ, ਕਈ ਵਾਰੀ ਬਹੁਤ ਸਾਰੇ ਦੁਕਾਨਦਾਰਾਂ ਨੂੰ ਲੱਗ ਜਾਂਦੇ ਆ ਕਿ ਇੰਨੇ ਕੁ ਪੈਸੇ ਤਾਂ ਜਮ੍ਹਾਂ ਕਰਾ ਦਿਓ, ਪਰ ਇਹਨਾਂ ਨੂੰ ਕੋਈ ਧਮਕੀ ਤਾਂ ਨਹੀਂ ਮਿਲੀ। ਪਰ ਦੇਖੋ, ਗੱਲ ਇਹ ਹੈ ਕਿ ਜਿੱਥੇ ਕੰਮ ਕਰਨੀ, ਜਿਹੜੇ ਦੁਕਾਨਦਾਰਾਂ ਨੂੰ ਧਮਕੀਆਂ ਮਿਲਦੀਆਂ ਤੇ ਉਹ ਪੈਸੇ ਕਿੱਥੋਂ ਪੂਰੇ ਕਰ ਕਰਨਗੇ? ਅੱਜ ਕੱਲ੍ਹ ਤਾਂ ਰੋਜੀ ਰੋਟੀ ਮਸਾਂ ਚੱਲਦੀ ਹੈ ਦੁਕਾਨਾਂ ਦੀ। ਤਾਂ ਹਾਲਾਤ ਮਾੜੇ ਨੇ ਕੁੱਲ ਮਿਲਾ ਕੇ। ਜੇਕਰ ਆਪਾਂ ਦੁਕਾਨਦਾਰਾਂ ਦੀ ਗੱਲ ਕਰੀਏ ਤਾਂ ਇੱਧਰ ਅੱਗੇ ਤੱਕ ਆਪਾਂ ਦੇਖਦੇ ਹਾਂ, ਬਹੁਤ ਸਾਰੇ ਦੁਕਾਨਦਾਰ ਦੁਕਾਨਦਾਰ ਬੈਠੇ ਹੋਏ, ਤੇ ਇੱਧਰ ਆਪਾਂ ਦੇਖ ਲੈਂਦੇ ਹਾਂ। ਆਜੋ ਬਾਈ ਜੀ, ਕੀ ਹਾਲ ਆ? ਸਤਿ ਸ਼੍ਰੀ ਅਕਾਲ ਜੀ। ਫੋਨ ਲਾ ਲਿਆ ਵਾ, ਗੱਲ ਹੀ ਕਰ ਲਓ ਦੋ ਮਿੰਟ।
ਹੁਕਮ।
ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਨਕੋਦਰ ਵਾਸੀਆਂ ਦੀ ਸਭ ਤੋਂ ਵੱਡੀ ਸਮੱਸਿਆ ਕੀ ਹੈ, ਕਿਸ ਚੀਜ਼ ਤੋਂ ਪਰੇਸ਼ਾਨ ਹੈ ਜੀ?
ਨਕੋਦਰ ਦੀ
ਸਭ ਤੋਂ ਵੱਡੀ ਸਮੱਸਿਆ?
ਟ੍ਰੈਫਿਕ।
ਇਸ ਤੋਂ ਇਲਾਵਾ ਜੀ ਇੱਕ ਹੀ ਹੋ ਗਈ, ਸਾਰਿਆਂ ਨੇ ਗਿਣਾਈ ਹੈ ਟ੍ਰੈਫਿਕ ਜੀ।
ਟ੍ਰੈਫਿਕ ਹੋ ਗਈ ਆ, ਇੱਕ ਜਿਹੜਾ ਵਾ ਬਰਸਾਤਾਂ ਦਾ ਪਾਣੀ ਜਿਹੜਾ ਵਾ ਉਹ ਸੀਵਰੇਜ ਦਾ, ਮੀਂਹ ਦਾ।
ਉਹ ਹੈ ਇਹ ਸੀਵਰ ਦਾ ਇਹ ਸਮੱਸਿਆ ਜੀ ਲੰਮੇ ਟਾਈਮ ਤੋਂ ਚੱਲ ਰਹੀ ਹੈ, ਕੀ ਲੱਗਦਾ ਹੱਲ ਕਿਉਂ ਨਹੀਂ ਹੋ ਰਹੀ ਹੈ?
ਹੱਲ ਤਾਂ ਸਰਕਾਰਾਂ ਨੇ ਕਰਨਾ, ਪ੍ਰਸ਼ਾਸਨ ਨੇ ਹੱਲ ਕਰਨਾ।
ਪ੍ਰਸ਼ਾਸਨ ਨੇ ਹੱਲ ਕਰਨਾ ਜੀ, ਪਰ ਇਹ ਸਮੱਸਿਆ ਇੱਕ ਵੱਡੀ ਬਣ ਚੁੱਕੀ ਹੈ ਇਹ।
ਸਮੱਸਿਆ ਸਭ ਤੋਂ ਵੱਡੀ ਇਹੀ ਆ।
ਕੋਈ ਪ੍ਰਸ਼ਾਸਨ ਨੂੰ ਕੁਝ ਕਹਿਣਾ ਚਾਹੋਗੇ?
ਪ੍ਰਸ਼ਾਸਨ ਨਿਗਾਹ ਕਰੇ, ਬਹੁਤ ਜ਼ਿਆਦਾ ਸਰਕਾਰਾਂ ਆ ਕੇ ਦੇਖ ਚੁੱਕੇ ਆ।
ਧਿਆਨ ਦੇਣਾ ਚਾਹੀਦਾ, ਜੇਕਰ ਵੋਟਾਂ ਪਾਈਆਂ ਤਾਂ ਫਿਰ ਕੰਮ ਵੀ ਮਾੜੇ ਮੋਟੇ ਹੋਣੇ ਚਾਹੀਦੇ ਆ।
ਹੋਣੇ ਚਾਹੀਦੇ, ਹੋਣੇ ਚਾਹੀਦੇ, ਜ਼ਰੂਰ ਹੋਣੇ ਚਾਹੀਦੇ ਆ, ਪਰ ਨਹੀਂ ਧਿਆਨ ਦਿੰਦੇ ਹੈਗੇ।
ਧਿਆਨ ਨਹੀਂ ਦਿੰਦੇ, ਸਹੀ ਗੱਲ ਹੈ ਜੀ।
ਹਾਂ, ਲੋਕਲ ਐਮਐਲਏ ਵੀ ਲਿਆ ਕੇ ਦੇਖ ਲਿਆ ਸੀ ਤਾਂ, ਪਰ ਉਹਨੇ ਵੀ ਕੁਝ ਨਹੀਂ ਕੀਤਾ, ਨਹੀਂ ਕੁਝ ਕੀਤਾ ਉਹਨਾਂ ਨੇ ਵੀ।
ਅੱਛਾ, ਬਣਿਆ ਕੁਛ ਨਹੀਂ ਗਿਆ।
ਸ਼ਹਿਰ ਵਾਸਤੇ ਨਹੀਂ ਕਿਸੇ ਨੇ ਵੀ ਸੋਚਿਆ।
ਬਹੁਤ ਬਹੁਤ
ਕੋਈ ਵੀ ਸਰਕਾਰ ਆਈ ਹੈ, ਚਾਹੇ ਅਕਾਲੀ ਦੀ, ਕਾਂਗਰਸ ਦੀ, ਆਪ ਦੀ, ਪਰ ਕਿਸੇ ਨੇ ਸ਼ਹਿਰ ਦੇ ਬਾਰੇ ਕੁਝ ਨਹੀਂ ਸੋਚਿਆ।
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
Okay, thank you.
ਤਾਂ ਇਹ ਬਾਈ ਦੀ ਕੁਛ ਅਲੱਗ ਸਮੱਸਿਆ ਸੀ। ਇਹ ਸ਼ਾਇਦ ਇਹ ਦੁਕਾਨ ਤੋਂ ਹੀ, ਇਹ ਬਾਈ ਆਪਣੀ ਦੁਕਾਨ ਸੀਗੀ ਜੀ? ਠੀਕ ਹੈ ਜੀ। ਤਾਂ ਇਹ ਆਪਾਂ ਤੁਹਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਪ੍ਰਿੰਸ ਮੋਬਾਈਲ ਉਹ ਅੱਗੇ ਥੋੜੀ ਦੂਰੀ ਅੱਗੇ, ਉੱਥੋਂ ਤੱਕ ਆਪਾਂ ਪਹੁੰਚ ਚੁੱਕੇ ਹਾਂ। ਇਕੱਲੇ ਇਕੱਲੇ ਬਾਈ ਨਾਲ ਗੱਲ ਕਰਦੇ ਕਰਦੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਹੋ?
ਵਧੀਆ ਭਾਜੀ, ਵਧੀਆ।
ਤੁਸੀਂ ਵੀ ਸਾਡੇ ਵਾਂਗੂ ਵਿਹਲੇ ਫਿਰਦੇ ਹੋ ਲੱਗਦਾ, ਕਸਟਮਰ ਨਹੀਂ ਆਇਆ ਜੀ। ਚਲੋ ਕੋਈ ਗੱਲ ਨਹੀਂ। ਨਕੋਦਰ ਵਾਸੀ ਸਭ ਤੋਂ ਵੱਡੀ ਸਮੱਸਿਆ ਕੀ ਹੈ, ਕਿਸ ਚੀਜ਼ ਤੋਂ ਪਰੇਸ਼ਾਨ ਹੈ?
ਟ੍ਰੈਫਿਕ ਦੀ ਭਾਜੀ।
ਬਾਈ ਜੀ ਸਾਰਿਆਂ ਨੇ ਕਿਹਾ, ਕਹਿੰਦੇ ਟ੍ਰੈਫਿਕ ਤੋਂ ਬੜੇ ਪਰੇਸ਼ਾਨ ਆ। ਲੱਗਦਾ ਕੜੇ ਉਹ ਹੂਟਰ ਵੱਡੇ ਵੱਡੇ ਹਾਰਨ ਗੂੰਜਦੇ ਆ ਕੰਨਾਂ ਦੇ ਵਿੱਚ।
ਉਧਰ ਪੁੱਛੋ।
ਲਓ ਜੀ, ਇਹਨਾਂ ਕੋਲ ਆ ਜਾਂਦੇ ਆ ਜੀ। ਹਾਂਜੀ, ਤੁਸੀਂ ਦੱਸ ਦਿਓ ਜੀ।
ਟ੍ਰੈਫਿਕ ਦੀ ਇੱਕ ਚੋਰੀਆਂ ਦੀ ਸਮੱਸਿਆ ਬਹੁਤ
ਚੋਰੀਆਂ ਦੀ ਆਏ ਦਿਨ ਕੋਈ ਚੋਰੀ ਹੁੰਦੀ ਹੈ, ਰੋਜ਼ ਰਿਪੋਰਟਾਂ ਚ- ਚੱਲਦੀਆਂ।
ਰੋਜ਼ ਰੋਜ਼ ਹੁੰਦੀ ਹੈ, ਰੋਜ਼ ਹੀ।
ਹਾਂਜੀ। ਤਾਂ ਇਸ ਤੋਂ ਇਲਾਵਾ ਇੱਕ ਸੀਵਰ ਦੀ ਸਮੱਸਿਆ, ਪਾਣੀ ਦੀ ਕਿੱਦਾਂ ਕਿੰਨੀ ਕੁ ਹੈ ਸਮੱਸਿਆ?
ਪਾਣੀ ਪਾਣੀ ਬਾਕੀ ਸੀਵਰੇਜ ਤਾਂ ਇੱਥੇ ਬੰਦ ਹੀ ਰਹਿੰਦੇ ਆ, ਬੰਦ ਹੀ ਰਹਿੰਦੇ ਆ।
ਬਣਦੀ ਰਹਿੰਦੀ ਹੈ। ਤਾਂ ਪ੍ਰਸ਼ਾਸਨ ਨੂੰ ਕੁਛ ਕਹਿਣਾ ਚਾਹੋਗੇ?
ਤੇ ਜਦੋਂ ਪ੍ਰਸ਼ਾਸਨ ਨੂੰ ਇਹ ਵੀ ਸਾਰਾ ਕੰਮ ਸਹੀ ਕਰਨਾ ਚਾਹੀਦਾ ਹੈਗਾ।
ਸਹੀ ਕਰਨਾ ਚਾਹੀਦਾ ਵਾ। ਬਹੁਤ ਬਹੁਤ ਧੰਨਵਾਦ ਜੀ। ਤਾਂ ਇਹਨਾਂ ਨੇ ਆਪਣੇ ਸੁਝਾਅ ਰੱਖਿਆ ਹੈ। ਅੱਗੇ ਤੱਕ ਦਿਖਾਉਂਦੇ ਹਾਂ।
ਤਾਂ ਇਹ ਭਾਈ ਸਾਹਿਬ, ਇਹਨਾਂ ਨਾਲ ਪੁੱਛ ਲੈਂਦੇ ਹਾਂ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ?
ਹਾਂ, ਠੀਕ।
ਭਾਈ, ਇਹ ਨਕੋਦਰ ਦੇ ਹੋ ਤੁਸੀਂ?
ਹਾਂਜੀ, ਠੀਕ।
ਨਕੋਦਰ ਦੀ ਸਭ ਤੋਂ ਵੱਡੀ ਸਮੱਸਿਆ ਕੀ ਹੈ ਜੀ? ਕਿਸ ਸਮੱਸਿਆ ਤੋਂ ਲੋਕ ਪਰੇਸ਼ਾਨ ਆ?
ਕੁਛ ਟ੍ਰੈਫਿਕ ਦੀ ਹੈ, ਕੋਈ ਕੰਟਰੋਲ ਨਹੀਂ ਇੱਥੇ।
ਕੰਟਰੋਲ ਨਹੀਂ ਹੈ।
ਇੱਕ ਡੇਰੇ ਦੀ ਸੰਗਤ ਬਹੁਤ ਆਉਂਦੀ ਹੈ, ਕੰਟਰੋਲ ਟ੍ਰੈਫਿਕ ਤੇ ਹੈ ਨਹੀਂ, ਪੁਲਿਸ ਪੁਲਿਸ ਦੀ ਡਿਊਟੀ ਕੋਈ ਨਹੀਂ।
ਕੰਟਰੋਲ ਹੈ ਨਹੀਂ। ਠੀਕ ਹੈ ਜੀ।
ਠੀਕ, ਇਹ ਚਾਹੀਦੀ ਆ। ਗੱਡੀਆਂ ਗੁੱਡੀਆਂ ਲਾ ਸੜਕ 'ਤੇ ਲਾ ਕੇ ਚਲੇ ਜਾਂਦੇ ਆ, ਜਾਮ ਲੱਗ ਜਾਂਦਾ, ਬਸ ਇਹੀ ਹੈ।
ਚਾਹੀਦੀ ਹੈ।
ਕੰਟਰੋਲ ਚਾਹੀਦਾ ਮੇਨ।
ਠੀਕ ਹੈ ਜੀ। ਇੱਕ ਪਾਣੀ ਦੀ ਸਮੱਸਿਆ ਕਿੱਦਾਂ, ਕਿੰਨੀ ਕੁ ਪਰੇਸ਼ਾਨੀ ਹੈ?
ਪਾਣੀ ਦੀ ਸਮੱਸਿਆ ਕਾਫੀ ਹੈ, ਮੀਂਹ ਮੂੰਹ ਆ ਜੇ ਪਾਣੀ ਬਹੁਤ ਔਖਾ ਹੋ ਜਾਂਦਾ।
ਤੇ ਫਿਰ ਔਖਾ ਹੋ ਜਾਂਦਾ ਵਾ।
ਪਾਣੀ ਦਾ ਕੋਈ ਨਿਕਾਸ ਨਹੀਂ, ਯਾਨੀ ਕਿ ਕੋਈ ਸੀਵਰੇਜ ਨਹੀਂ ਪਿਆ ਇੰਨੇ ਚਿਰ ਦਾ, ਕੋਈ ਕੁਛ ਨਹੀਂ ਪਿਆ, ਕੋਈ ਨਿਕਾਸ ਨਹੀਂ ਪਾਣੀ ਦਾ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਅ, ਆਪਣੀ ਸਮੱਸਿਆ ਰੱਖੀ ਜੀ।
ਹਾਂਜੀ।
ਤਾਂ ਇਹ ਭਾਈ ਸਾਹਿਬ ਨੇ ਵੀ ਸਮੱਸਿਆ ਰੱਖੀ ਹੈ। ਅਲੱਗ-ਅਲੱਗ ਸਮੱਸਿਆਵਾਂ ਸਮੱਸਿਆਵਾਂ ਸੋਰੀ ਉਹੀ ਨੇ ਸਾਰਿਆਂ ਦੀਆਂ। ਕਿੰਨੀ ਤੱਕ ਆਪਾਂ ਟ੍ਰੈਫਿਕ ਦੀ ਸਮੱਸਿਆ ਹੈ, ਸਾਰਿਆਂ ਨਾਲ ਗੱਲਬਾਤ ਕੀਤੀ ਹੈ। ਫਿਰ ਅੱਗੇ ਜੇਕਰ ਅ, ਦੂਜੀ ਸਮੱਸਿਆ ਆਪਾਂ ਗੱਲ ਕਰੀਏ ਤਾਂ ਪਾਣੀ ਦੀ ਸਮੱਸਿਆ ਤਕਰੀਬਨ ਸਾਰਿਆਂ ਨੇ ਦੱਸੀ ਆ। ਇਸ ਤੋਂ ਅੱਗੇ ਇੱਧਰ ਭਾਈ ਸਾਹਿਬ ਨਾਲ ਗੱਲ ਆਪਾਂ ਕਰ ਲੈਂਦੇ ਹਾਂ, ਕੋਈ ਨਹੀਂ। ਆ ਜਾ ਬਾਈ। ਭਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਅਹ ਨਕੋਦਰ ਦੀ ਸਭ ਤੋਂ ਜੀ ਵੱਡੀ ਸਮੱਸਿਆ ਕਿਹੜੀ ਹੈ ਔਰ ਕਿਸ ਸਮੱਸਿਆ ਤੋਂ ਲੋਕ ਪਰੇਸ਼ਾਨ ਆ?
ਇੱਕ ਤਾਂ ਟ੍ਰੈਫਿਕ ਦੀ, ਸੈਕੰਡ ਆਹ ਪਾਣੀ ਧਾਣੀ ਜਿਹੜਾ ਇਹ ਨਹੀਂ ਉੱਪਰ।
ਠੀਕ ਹੈ ਜੀ। ਪਾਣੀ ਕਿੰਨਾ, ਇਹ ਹੁਣ ਦੇਖੋ ਪਾਣੀ ਕਿੰਨਾ ਕਿੰਨਾ ਖੜ ਜਾਂਦਾ ਇੱਥੇ।
ਹਾਂ, ਬਿਲਕੁਲ ਬਿਲਕੁਲ ਜੀ।
ਜਿਵੇਂ ਮਰੈੜੇ ਵੀ ਫੁੱਟ, ਅੱਧਾ ਫੁੱਟ, ਇਹ ਕਿੰਨਾ ਖੜ ਜਾਂਦਾ ਇੱਥੇ ਜਦੋਂ ਬਾਰਿਸ਼ ਹੁੰਦੀ ਹੈ ਤੇ ਜ਼ਿਆਦਾ ਬਾਰਿਸ਼ ਪੈ ਜੇ।
ਇੱਥੇ ਤਾਂ ਨੌ ਇੰਚੀ ਹੁੰਦਾ, ਬਟ ਦੱਖਣੀ ਅੱਡੇ ਜਾ ਕੇ ਤਾਂ ਤਿੰਨ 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 ਚਾਰ ਚਾਰ ਫੁੱਟ ਹੋ ਜਾਂਦਾ ਵਾ, ਬੰਦਾ ਪਾਣੀ ਖੜ ਜਾਂਦਾ ਹੈ।
ਉੱਥੇ ਤਾਂ ਕਿਸ਼ਤੀਆਂ ਚੱਲਣ ਵਾਲੇ ਹਾਲਾਤ ਹੋ ਜਾਂਦੇ ਆ। ਇਹ ਪਰੇਸ਼ਾਨ ਇਹ ਦੇਖੋ, ਅ, ਉਮਰ ਦਾ ਤਜਰਬਾ ਤੁਹਾਡਾ ਵੀ ਕਾਫੀ ਜ਼ਿਆਦਾ ਹੈ ਔਰ ਕਿੰਨਾ ਕੁ ਟਾਈਮ ਹੋ ਗਿਆ ਇਹਨਾਂ ਸਮੱਸਿਆਵਾਂ ਤੋਂ ਨਕੋਦਰ ਵਾਸੀ ਜੂਝ ਰਿਹਾ ਹੈ?
ਇਹ ਮੇਰੇ ਹਿਸਾਬ ਨਾਲ ਮੈਂ ਉੱਨੀ ਸੌ ਉਨਾਨਵੇਂ ਦਾ ਆਇਆ, ਉਹਦਾ ਹੀ ਕੰਮ ਚੱਲਦਾ ਇਹ ਇੱਥੇ।
ਫਿਰ ਲਾ ਲਓ ਜੀ ਪੱਚੀ ਸਾਲ ਹੋ ਗਏ ਤਾਂ ਪੰਜ ਸਰਕਾਰਾਂ ਬਦਲ ਗਈਆਂ, ਲੋਕਾਂ ਦੀਆਂ ਤਕਦੀਰਾਂ ਨਹੀਂ ਬਦਲੀਆਂ।
ਹਾਂਜੀ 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 ਹਾਂਜੀ। ਉਹ ਟਰੀਟਮੈਂਟ ਪਲਾਂਟ ਲਾਇਆ ਸੀ ਉੱਥੇ, ਉਹ ਲਾ ਦਿੱਤਾ, ਬਟ ਉਹਦੀ ਕੋਈ ਮੇਨਟੇਨੈਂਸ ਨਹੀਂ ਹੋ ਰਹੀ ਉਹਦੀ। ਬਸ ਸਿਸਟਮ ਹੀ ਲੱਗ ਗਿਆ, ਪੈਸੇ ਲਾ ਤੇ ਖਤਮ ਕਰਤਾ ਕੰਮ, ਕੁਛ ਨਹੀਂ ਹੋਇਆ ਉੱਥੇ।
ਉਹਦੇ ਬਾਅਦ ਕੁਝ ਨਹੀਂ ਬਣਿਆ।
ਇਦਾਂ ਹੀ ਬਸ ਉਹ ਵੀ ਚੱਲ ਇਦਾਂ ਹੀ ਖਤਮ ਹੋਣਾ। ਤੇ ਬਾਕੀ ਆ ਸਟਰੀਟ ਲਾਈਟ ਵਗੈਰਾ ਇਹਨਾਂ ਦੀਆਂ ਬਹੁਤ ਸੋਹਣੀਆਂ ਆ, ਇਹ ਤਾਂ ਸਿਫਤ ਕਰਨ
ਚਲੋ ਇੱਕ ਚੀਜ਼ ਤਾਂ ਚੱਜ ਦੀ ਮਿਲੀ।
ਤੇ ਬਾਕੀ ਵਧੀਆ ਕੰਮ।
ਹਾਂ, ਨਹੀਂ ਦੇਖੋ, ਵਧੀਆ ਨੂੰ ਆਪਾਂ ਵਧੀਆ ਕਵਾਂਗੇ। ਕਿਹੜੀ ਸਮੱਸਿਆ ਉਹ ਤਾਂ ਜੀ ਸਮੱਸਿਆ ਉਹ ਸਾਰਿਆਂ ਨੂੰ ਹੀ ਪਤਾ ਕਿ ਇੱਕ ਵੱਡੀ ਸਮੱਸਿਆ ਜੀ।
ਹਾਂਜੀ ਹਾਂਜੀ। ਚਲੋ ਬਾਕੀ ਜੇ ਤੁਸੀਂ ਕੋਈ ਮੁੱਦਾ ਚੱਕਦੇ ਆ ਤਾਂ ਸੁਲਝੂਗਾ ਮੁੱਦਾ ਇਹ, ਕੋਈ ਗੱਲ ਨਹੀਂ।
ਹਾਂ, ਦੇਖੋ ਜੀ, ਅਸੀਂ ਇਕੱਲੇ ਇਕੱਲੇ ਦੁਕਾਨ ਤੋਂ ਪੁੱਛਿਆ, ਸਾਰੇ ਵੋਟਰ ਹੈ, ਸਾਰਿਆਂ ਨੇ ਵੋਟਾਂ ਪਾਈਆਂ, ਪਰ ਇਕੱਲੇ ਇਕੱਲੇ ਬੰਦੇ ਦਾ ਸੁਝਾਅ ਸ਼ਾਇਦ ਸਾਡੀ ਕੋਈ ਖਬਰ ਹੈ ਪ੍ਰਸ਼ਾਸਨ ਤੱਕ ਜਾਵੇ ਔਰ ਕੋਈ ਸੁਧਾਰ ਹੋ ਜਾਏ।
ਜੀ ਜੀ, ਬਿਲਕੁਲ
ਅਸੀਂ ਤਾਂ ਇੱਕ ਕੋਸ਼ਿਸ਼ ਉਪਰਾਲਾ ਕਰ ਰਹੇ ਹਾਂ ਔਰ ਤੁਹਾਡੇ ਸਾਰਿਆਂ ਨੂੰ ਸਾਨੂੰ ਸਾਥ ਚਾਹੀਦਾ ਹੈ ਜੀ।
ਬਿਲਕੁਲ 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 ਜੀ, ਬਿਲਕੁਲ।
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਬਾਕੀ ਸੜਕਾਂ ਦਾ ਵਿਕਾਸ ਬਹੁਤ ਸੋਹਣਾ ਇੱਥੇ ਹੋਇਆ ਹੈ ਇਹਨਾਂ ਦਾ, ਬਹੁਤ ਵਧੀਆ।
ਠੀਕ ਹੈ ਜੀ।
ਇੱਕ ਸਿਰਫ ਟ੍ਰੈਫਿਕ ਦੀ ਜਿਹੜੀ ਹੈ ਨਾ ਸਮੱਸਿਆ ਇਹ, ਬਸ ਇਹੀ ਆ ਜੀ, ਹੋਰ ਤਾਂ ਬਾਹਲੀ
ਟ੍ਰੈਫਿਕ ਦੀ ਕੋਈ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ ਵਾ। ਇਹ ਸਾਰਿਆਂ ਨੇ ਦੱਸਿਆ, ਕਿੰਨਾਂ ਨਾਲ ਹੁਣ ਤੱਕ ਗੱਲ ਕੀਤੀ ਹੈ, ਸਾਰੇ ਇਹ ਗੱਲ ਕਹਿ ਰਹੇ ਸੀਗੇ।
ਟ੍ਰੈਫਿਕ ਦੀ ਸਮੱਸਿਆ ਬਹੁਤ ਰਹਿੰਦੀ ਆ। ਜਦ ਕਿ ਮਤਲਬ ਇੱਧਰ ਬਾਈਪਾਸ ਵੀ ਦੁਬਾਰਾ ਬਣ ਗਿਆ ਵਧੀਆ, ਬਟ ਫੇਰ ਵੀ ਇਦਾਂ ਦਾ ਇਦਾਂ ਰਿਹਾ, ਪਤਾ ਨਹੀਂ ਉਹ ਕੀ ਚੱਕਰ ਆ, ਸਾਨੂੰ ਨਹੀਂ ਪਤਾ ਲੱਗਾ ਇਹਦਾ।
ਤਾਂ ਧੰਨਵਾਦ ਜੀ, ਮਿਹਰਬਾਨੀ।
ਤਾਂ ਸਮੱਸਿਆ ਇਹ ਇੱਕ ਵੱਡੀ ਸਮੱਸਿਆ, ਤਾਰੀਫ ਲ- ਸਮੱਸਿਆ ਨੂੰ ਤਾਰੀਫ ਕਹਿ ਸਕਦੇ ਹਾਂ, ਤਾਰੀਫ ਜ਼ਰੂਰ ਪ੍ਰਸ਼ਾਸਨ ਦੀ ਹੋਈ ਹੈ। ਪਹਿਲਾਂ ਕਿਸੇ ਨੇ ਤਾਰੀਫ ਨਹੀਂ ਕੀਤੀ ਤੇ ਇਹ ਕਹਿੰਦੇ ਕਿ ਕੋਈ ਚੰਗੇ ਕੰਮ ਹੀ ਹੋਇਆ ਵੀ ਸੜਕ ਵਧੀਆ ਬਣਾਤੀ ਹੈ, ਤਾਂ ਇੱਕ ਤਾਰੀਫ ਕਿੱਥੇ ਬਣਦੀ ਹੈ ਤਾਂ ਫਿਰ ਉਹ ਕਰਨੀ ਵੀ ਚਾਹੀਦੀ ਹੈ। ਅਸੀਂ ਵੀ ਤਾਰੀਫ ਕਰਦੇ ਹਾਂ, ਜਿੱਥੇ ਸਰਕਾਰ ਕੰਮ ਕਰੂਗੀ, ਪ੍ਰਸ਼ਾਸਨ ਕੰਮ ਕਰੂਗਾ, ਤਾਂ ਫਿਰ ਉੱਥੇ ਤਾਰੀਫ ਲਾਜ਼ਮੀ ਬਣਦੀ ਹੈ, ਜ਼ਰੂਰੀ ਬਣਦੀ ਹੈ। ਤਾਂ ਅਸੀਂ ਜਿਸ ਜਗ੍ਹਾ ਤੇ ਅਸੀਂ ਤੁਹਾਨੂੰ ਕਿਹਾ ਸੀ, ਉੱਥੇ ਉਸ ਜਗ੍ਹਾ ਤੇ ਅਸੀਂ ਪਹੁੰਚ ਚੁੱਕੇ ਹਾਂ। ਸਾਹਮਣੇ ਇੱਧਰ ਤਸਵੀਰ ਦਿਖਾ ਦੇਣਾ ਮੈਂ। ਹੁਣ ਆਪਾਂ ਇੱਥੇ ਖਬਰ ਦਾ ਐਂਡ ਕਰਦੇ ਹਾਂ। ਤਾਂ ਪ੍ਰਿੰਸ ਮੋਬਾਈਲ ਸ਼ਾਪ ਦੁਕਾਨ ਦੀ ਗੱਲ ਹੋਈ ਸੀ ਕਿ ਅੱਜ ਦਾ ਰੂਟ ਜੋ ਹੈ, ਅੱਜ ਦੀ ਖਬਰ ਉੱਥੋਂ ਤੱਕ ਦੀ ਹੈ। ਤਾਂ ਅਲੱਗ-ਅਲੱਗ ਸਮੱਸਿਆਵਾਂ ਨਿਕਲ ਕੇ ਆਈਆਂ। ਸੀਵਰ ਦੀ ਸਮੱਸਿਆ, ਪਾਣੀ ਦੀ ਸਮੱਸਿਆ ਸੀ, ਟ੍ਰੈਫਿਕ ਦੀ ਸਮੱਸਿਆ ਸੀ ਕਿ ਇੱਕ ਦੁਕਾਨਦਾਰ ਕਹਿੰਦਾ ਕਿ ਦੁ- ਲੋਕ ਸਮਾਨ ਵਧਾ ਕੇ ਲਾਉਂਦੇ ਆ। ਤਾਂ ਹੋਰ ਵੀ ਸਮੱਸਿਆ ਸਾਹਮਣੇ ਕਈ ਆਈਆਂ, ਅ, ਚੋਰੀਆਂ ਕਹਿੰਦੇ ਲਗਾਤਾਰ ਹੋ ਰਹੀਆਂ, ਬਹੁਤ ਸਾਰੀਆਂ ਸਮੱਸਿਆਵਾਂ। ਔਰ ਸਾਡੀ ਪ੍ਰਸ਼ਾਸਨ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਤੁਸੀਂ ਸਮੱਸਿਆਵਾਂ ਨੂੰ ਹੱਲ ਕਰੋ। ਹੱਲ ਕਰਨ ਦੇ ਨਾਲ ਨਕੋਦਰ ਚੰਗੇ ਪਾਸੇ ਨੂੰ ਜਾ ਸਕਦਾ, ਇੱਕ ਵਧੀਆ ਸ਼ਹਿਰ ਬਣ ਸਕਦਾ, ਪਵਿੱਤਰ ਸ਼ਹਿਰ ਹੈ। ਦੋ ਵੱਡੇ ਡੇਰੇ, ਹੁਣ ਤੱਕ ਕਾਫੀ ਡੇਰੇ ਬਣ ਚੁੱਕੇ ਆ, ਜੋ ਵੱਡੇ ਡੇਰੇ ਇੱਥੇ ਲੋਕ ਨਮਸਤਕ ਹੋਣ ਆਉਂਦੇ ਆ। ਜੋ ਲੋਕ ਇੱਥੇ ਆਉਣ ਤਾਂ ਕਹਿਣ, ਹਾਂਜੀ ਨਕੋਦਰ ਅਸੀਂ ਗਏ ਸੀ, ਨਕੋਦਰ ਬੜਾ ਸੋਹਣਾ ਸੀ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਸੀਂ ਕੀਮਤੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, ਪੈਨਨਾਰ ਨਿਊਜ਼, ਨਕੋਦਰ।